ਪਾਣੀ ਨੂੰ ਕਹਾਂ ਬੇਬੇ ਪਾਣੀ ਦਾ ਤੌੜਾ ਚੱਕ ਲਿਆਊਗੀ। ਆ ਵਧੀਆ ਹੁਣ ਤਾਂ ਨਵਾਂ ਤੌੜਾ ਲੈ ਕੇ ਦਿੱਤਾ ਹੈ। ਜੇ ਹੁਣ ਭੰਨਤਾ ਨਾ ਫੇਰ ਦੇਖੀ ਬੁੜੀ ਦਾ ਸਮਾਰ ਕੇ ਬਣਾਉਂਦੀ ਮੈਂ। ਹੈਂ, ਧੀਆਂ ਵੇਲੇ ਤਾਂ ਬਥੇਰਾ ਕੁਛ ਕਰਦੀ ਰਹੀ ਐ। ਮੈਂ ਹੁਣ ਇਹਨੂੰ ਆਹ ਰਿੜਕਣੀ ਜੀ ਦਿੱਤੀ ਐ, ਕੋਈ ਗੱਲ ਨੀ, ਹੁਣ ਭੰਨ ਦਣ ਦੇ ਇਹਨੂੰ, ਫੇਰ ਦੇਖੀ ਮੈਂ ਇਹਦੇ ਨਾਲ ਕਰਦੀ। ਬੇਬੇ
ਹੋ।
ਉਰੇ ਆ, ਇੱਥੇ ਹੀ ਕਰਦੀ ਵੀ ਤੇ ਖੱਲਾਂ ਚ ਹੱਥ ਮਾਰਦੀ।
ਨੀ ਪੁੱਤ, ਮੈਂ ਤਾਂ ਦੇਖਦੀ ਸੀ ਉੱਥੇ ਗੰਡੇ ਜੇ ਪਏ ਸੀਗੇ।
ਆ ਗੰਡੇ ਦੇਖਦੀ ਸੀ?
ਹਾਂ।
ਗੰਡੇ ਮੈਂ ਤੜਕੇ ਸਾਫ਼ ਤਾਂ ਕਰਕੇ ਹਟੀ ਆਂ, ਐਵੇਂ ਢੰਗ ਜੇ ਕਰਨ ਲੱਗ ਜਾਂਦੀ ਆ, ਹੱਥੋਂ ਵੀ ਮਾਰੀ ਜਾਂਦੀ ਬਿਨਾਂ ਗੱਲ ਤੋਂ।
ਲੈ ਉਹ ਮੇਰਾ ਕੋ ਸਿਰ ਪਾ।
ਆਹੋ। ਸਿਰ ਭਰਿਆ ਤੇਰਾ ਤਾਂ।
ਹਾਂ, ਕੀ ਕਹਿਣੀ? ਦੱਸ ਕੀ ਕਹਿਣੀ ਆ?
ਪਾਣੀ ਦਾ ਤੋੜਾ ਲਿਆ ਭਰ ਕੇ।
ਨੀ ਪੁੱਤ, ਮੈਂ ਅੱਗੇ ਡਿੱਗ ਪਈ ਸੀ ਤੋੜਾ ਲੈ ਕੇ।
ਆ ਕੋਈ ਨੀ ਡਿੱਗਦੀ, ਜੇ ਇੱਕ ਦਿਨ ਡਿੱਗ ਪਈ ਤਾਂ ਰੋਜ਼ ਹੀ ਡਿੱਗੇਂਗੀ। ਚੱਕ ਲੈ, ਚੱਕ ਲੈ।
ਤੂੰ ਨੀ ਲਿਆਂਦੀ?
ਆ ਵੀ ਇਹਨੂੰ ਨਾ ਮੈਥੋਂ ਨੀ ਲਿਆਂਦਾ ਜਾਂਦਾ, ਮੇਰਾ ਤਾਂ ਉਹੀ ਗੱਲ ਸਿਰ ਹੱਲਣ ਲੱਗ ਜੂ ਤੋੜਾ ਚੱਕ ਕੇ।
ਲੈ ਦੇਖ ਲੈ।
ਚੱਕਿਆ ਨਾ ਕਰਿਆ ਕਦੇ।
ਇਹਦਾ ਤਾਂ
ਹੁਣ ਤੂੰ ਉਹੀ ਗੱਲ ਪੁਰਾਣੇ ਜ਼ਮਾਨੇ ਦੀ ਬੁੜੀ ਐ, ਤੌੜੀ ਚੱਕਣ ਜਾਣਦੀ ਐ, ਹੋਰ ਤੂੰ ਦੱਸ ਕੀ ਪੜ੍ਹਾਈ ਕਰਨ ਜਾਣਦੀ ਐ?
ਚੰਗਾ ਚੰਗਾ, ਬਹਿ ਜਾ ਟਿਕ ਕੇ।
ਬੈਠੀ ਆ ਮੈਂ ਤਾਂ ਟੇਕ ਕੇ।
ਜੇ ਕੁਛ ਕਰਨਾ ਨਹੀਂ ਤਾਂ ਕਰਨ ਬਹਿ ਜਾ।
ਵਗ ਜਾ, ਵਗ ਜਾ, ਬਾਹਲਾ ਨਾ ਬੋਲਿਆ ਨਾ ਕਰ। ਮੈਂ ਤੈਨੂੰ ਦੱਸਾਂ, ਜੇ ਕਿਸੇ ਕੋਲੇ ਖੜੀ ਦੇਖ ਲਈ ਰਾਹ 'ਚ ਤੌੜਾ ਲੈ ਕੇ ਛੇਤੀ ਨਾ ਮੁੜ ਕੇ ਆਈ ਤੇ ਮੈਂ ਤੇਰੇ ਮਗਰ ਹੀ ਆਊਂ।
ਤੂੰ ਮੇਰਾ ਮੂੰਹ ਸਿਉਂ ਦੇ ਜਾਂਦੀ ਦਾ।
ਮੂੰਹ ਤਾਂ ਬਥੇਰਾ ਸਿਉਂਦੇ, ਗੱਲ ਕਰ, ਹਜੇ ਤੱਕ ਸੂਈ ਨਹੀਂ ਬਣਿਆ ਉਹ ਦੁਨੀਆ ਤੇ ਵੀ ਜਿਹੜੇ ਨਾਲ ਸੱਸ ਦਾ ਮੂੰਹ ਸਿਉਂਤਾ ਜਾਵੇ।
ਬਣੇ ਪਏ ਆ ਹੁਣ ਤਾਂ
ਥੋੜੇ ਸੱਚੀ ਮੂੰਹ ਸਿਉਂ ਕੇ ਛੱਡਣ ਵਾਲੀਆਂ।
ਬਥੇਰਾ ਬਣਾ
ਸੌ ਗੱਲ ਕਰ ਦਵਾਂ। ਚੁਗਲੀਆਂ ਕਰਨ ਜਾਏਂਗੀ ਹੁਣ, ਚੁਗਲੀਆਂ ਦੀ ਪੰਡ ਖੋਲ ਕੇ ਆਏਂਗੀ।
ਤੂੰ ਮੁੜ ਜਾ ਪੁੱਠੀ ਕਰ, ਹੁਣ ਮੇਰੇ ਨਾਲ ਕੀ ਤੁਰੀ ਆਉਣੀ ਆ?
ਨਾਲ ਤਾਂ ਤੇਰੇ ਤੁਰੀ ਨੇ, ਤੈਨੂੰ ਸਮਝਾ ਕੇ ਤੋਰਦੀ ਆਂ, ਤੌੜਾ ਛੇਤੀ ਲੈ ਕੇ ਆ ਜਾ।
ਕੋਈ ਨੀ, ਮੁੜ ਆਉਂਗੀ।
ਬਾਹਲਾ ਟਾਈਮ ਨਾ ਲਾਈਂ।
ਕੋਈ ਮੈਂ ਤੇਰੀ
ਐ ਕਿਵੇਂ ਮੁੜ ਆਵੇਂਗੀ? ਛੇਤੀ ਆ ਜੀਂ।
ਬੰਨੀ ਨੀ ਤੇਰੇ ਪਿਓ ਦੀ।
ਪਾਣੀ ਚਾਹੀਦਾ ਮੈਨੂੰ।
ਵਗ ਜਾ, ਵਗ ਜਾ।
ਟੂਟੀ ਦਾ ਪਾਣੀ ਲਿਆ ਕੇ ਦੇਈ ਨੇ।
ਲਿਆ ਦੇ ਇਹਨੂੰ, ਤੈਨੂੰ ਆਰਓ ਦਾ ਲਿਆ ਕੇ ਦੇਊਂਗੀ।
ਦੇਖ ਕਿਵੇਂ ਤੁਰਦੀ ਐ, ਜਿਵੇਂ ਪੈਰ ਐ ਉਹੀ ਗੱਲ ਐ ਤੁਰਦੀ ਐ, ਜਦੋਂ ਕਰਨੀਆਂ ਹੁਣ ਚੁਗਲੀਆਂ ਉਦੋਂ ਐ ਜਾਂਦੀਆਂ ਡਾਕ ਬਣੀਆਂ। ਐ ਚੁਗਲੀਆਂ ਕਰ
ਇਹ ਹਜੇ ਬੋਲੀ ਜਾਂਦੀ ਐ ਲੱਟ ਲੱਟ।
ਆਹੋ, ਵਗ ਜਾ, ਵਗ ਜਾ।
ਲੁਤਰੋ ਲੁਤਰੋ ਲੱਗੀ ਐ ਇਹਦੇ, ਗਿੱਠਾ ਡੰਡਾ ਲੱਗਿਆ ਇਹਦੇ ਲੁਤਰੋ ਦੇ। ਇੰਨਾ ਬੋਲਦੀ ਆ ਚਬਰ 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 ਚਬਰ, ਮਜਾਲ ਕਾ ਜੀਭ ਚ ਵੱਟ ਪੈ ਜੇ, ਵੱਟ ਕਿਵੇਂ ਪੈਣ ਦਿੰਦੀ ਐ ਇਹ? ਜੇ ਕਿਤੇ ਮੇਰੀਆਂ ਧੀਆਂ ਹੋਣ, ਹੁਣ ਦੇਖਦੀਆਂ ਹੋਣ ਵੀ ਮੇਰੀ ਮਾਂ ਤੌੜੇ ਚੱਕੀ ਫਿਰਦੀ ਐ ਪਾਣੀ ਦੇ, ਤੇ ਉਹਨਾਂ ਦਾ ਤਾਂ ਢਿੱਡ ਮੱਚੇ ਹੀ। ਨੂੰਹ ਦਾ ਕਿਉਂ ਮੱਚਦਾ ਹੈਗਾ? ਨੂੰਹ ਨੇ ਤਾਂ ਦੇਖ ਲੈ ਤੌੜਾ ਚਕਾ ਕੇ ਤੋਰਤਾ। ਐ ਤਾਂ ਨੀ ਵੀ ਉਹਦੇ ਡਿੱਗ ਪਈ ਸੀ ਤੌੜਾ ਲੈ ਕੇ, ਜੇ ਅੱਜ ਡਿੱਗ ਪਈ ਫੇਰ? ਇਹਨੂੰ ਕੀ ਐ ਭੈਣੇ, ਹੱਡ ਗੋਡਾ ਟੁੱਟ ਗਿਆ। ਇਹਨੇ ਕਿਹੜਾ ਸਾਂਭਣਾ, ਧੀਆਂ ਨੇ ਸਾਂਭਣਾ। ਆਹ।
ਹਾਏ ਨੀ ਰਾਜਦੀਪ, ਕਿੱਦੇ ਨਾ ਕਹਿਣਾ ਆਪਾਂ ਹੀ ਨਹੀਂ ਜਾਂਦਾ ਸੀਗਾ, ਮਸਾਂ ਨਿਕਲ ਕੇ ਆਏ ਕੰਮਾਂ ਚੋਂ, ਹਨਾ।
ਹੋਰ ਨਾਲੇ ਚੱਲ ਮੈਂ ਕਿਹਾ ਬੇਬੇ ਦਾ ਪਤਾ ਲੈ ਜਾਂਗੇ।
ਹੋਰ ਬੇਬੇ ਤਾਂ ਇੰਨੀ ਢਿੱਲੀ ਸੀਗੀ, ਆ ਤੂੰ ਨੀ ਹਰ
ਤੂੰ ਭੈਣੀਆਂ ਝੋਲਾ ਜਾ ਕਿਉਂ ਲਈ ਆ ਜਲੂਸ ਕਢਾਉਣ ਨੂੰ?
ਨਹੀਂ, ਉਹ ਤਾਂ ਕਿੱਦਾਂ ਦਾ ਪਿਆ ਵਾ। ਚੱਲ ਮੈਂ ਵੀ ਚੱਕ ਲਿਆ।
ਤੂੰ ਬੈਗ ਬੂਗ ਲੈ ਕੋਈ ਵਧੀਆ ਹੁਣ।
ਤੇ ਨਾਲੇ ਹਰਪ੍ਰੀਤ ਦਾ ਸੁਭਾਅ ਨੀ, ਕੀ ਪਤਾ ਬੇਬੇ ਨੂੰ ਸਾਂਭਦੀ ਹੋਊਗੀ ਕਿ ਨਾ ਸਾਂਭਦੀ ਭੈਣੇ।
ਤੇ ਹੋਰ ਬੇਬੇ ਨੂੰ ਤਾਂ ਗੱਲ ਵੀ ਨਹੀਂ ਹੋਈ ਕਿੰਨੇ ਦਿਨ।
ਉਹ ਤਾਂ
ਨੀ ਭੈਣੇ, ਬੇਬੇ ਤਾਂ ਉਹ ਆਉਂਦੀ ਆ ਤੋੜਾ ਚੱਕੀ।
ਬੂ ਮੈਂ ਮਰ ਜਾ, ਤੈਨੂੰ ਆਖਿਆ ਨੀ ਸੀ ਮੈਂ ਹਰਪ੍ਰੀਤ ਕੰਮ ਬਾਰੇ ਕਰਾਉਂਦੀ ਆ ਬੇਬੇ ਤੋਂ।
ਹਾਏ ਨੀ ਵਿਚਾਰੀ ਬਿਮਾਰ।
ਇਹ ਤਾਂ ਬਿਮਾਰ ਹੋਏ ਪਹਿਲੇ ਤੁਰਿਆ ਜਾਂਦਾ ਨੀਗਾ ਹੈ। ਹਰਪ੍ਰੀਤ ਦੀ ਤਾਂ ਜਮੀ ਸੰਗ ਲੈ ਗਈ।
ਚੱਲ ਨੀ ਭੈਣੇ, ਬੇਬੇ ਤੋਂ ਤੋੜਾ ਫੜ ਕੇ ਨੀ ਵਿਚਾਰੀ ਕਿਤੇ ਡਿੱਗ ਨਾ ਪਵੇ।
ਨਾ ਜੇ ਉਹਦੀ ਮਾਂ ਤੋਂ ਐ ਕੰਮ ਕਰਾਵੇ ਕੋਈ ਤੇ ਫੇਰ ਉਹਦੇ ਦੁੱਖ ਨਹੀਂ ਲੱਗਦਾ। ਲੈ ਫੜ, ਮੈਂ ਫੜਦੀ ਆਂਗੀ। ਨੀ ਮਾਂ, ਤੂੰ ਤਾਂ ਬੱਸ ਨੀ ਭੈਣੇ ਤੇਰੇ ਵਾਲੇ ਤਾਂ ਠੀਕ ਆ।
ਆ ਮੇਰੀਆਂ ਧੀਆਂ, ਠੀਕ ਆ ਪੁੱਤ?
ਕਹ ਦਿਆਂਗੇ ਤੂੰ ਤਾਂ ਸਾਡਾ ਢਿੱਡ ਹੀ ਮਚਾਤਾ, ਤੌੜੇ ਚੱਕੀ ਆਉਣੀ ਆਂਗੀ। ਬਿਮਾਰ
ਹੋਰ ਕੀ ਕਰਾਂ ਪੁੱਤ ਵੇ ਹੁਣ?
ਹਾਏ ਨੀ
ਬਿਮਾਰ ਹੋ ਗਈ ਸੀ।
ਮੈਂ ਲੈ ਚਲੋ ਪੁੱਤ, ਕੀ ਹੁੰਦਾਗਾ
ਫੜਾ ਫੜਾ ਮੈਨੂੰ, ਫੜਾ ਫੜਾ।
ਫੜਾ ਦੇ ਬੇਬੇ, ਕੋਈ ਨਾ।
ਮੇਰੇ ਕੀ ਹੁੰਦਾ ਵਾ, ਹੁੰਦਾ ਧੀਆਂ ਦਾ ਤਾਂ। ਲੈ ਧੀ ਨੇ ਤਾਂ ਭੱਜ ਕੇ ਆ ਕੇ ਫੜ ਲਿਆ ਤੌੜਾ।
ਤੇ ਬੇਬੇ ਤੈਨੂੰ ਕੀ ਲੋੜ ਆ ਤੋੜੇ ਚੱਕਣ ਦੀ?
ਲੈ ਤਾਂ ਕਹਿੰਦੀ ਤੂੰ ਭਰ ਪਾਣੀ, ਹੁਣ ਮੈਂ ਕੀ ਕਰਾਂ?
ਅੱਛਾ, ਹਰਪ੍ਰੀਤ ਤੋਰਦੀ ਐ ਤੈਨੂੰ।
ਹਰਪ੍ਰੀਤ ਤੋਰਦੀ ਐ।
ਮੈਂ ਤੈਨੂੰ ਆਖਿਆ ਨੀ ਸੀ ਰਾਜਵੀਰ ਵੀ ਕੰਮ ਕਰਾਉਂਦੀ ਹੋਊਗੀ।
ਭੈਣੇ, ਹਰਪ੍ਰੀਤ ਤਾਂ ਬਾਹਲੀ ਗੰਦੀ ਆ।
ਹਾਂ,
ਲੈ ਹੁਣ ਅੱਜ ਦੇ ਤੌੜਾ ਭਲਾ, ਮੈਂ ਤਾਂ ਮਸਾਂ ਮੁੜਕੋ ਮੁੜਕੀ ਹੋ ਗਈ,
ਦੇਖ ਲੈ ਮੇਰੀ
ਤੇ
ਲੱਤਾਂ ਮੇਰੇ
ਮਾਂ
ਤੂੰ ਜਵਾਬ ਦੇ ਲਿਆ ਕਰ, ਕਹਿੰਦਾ ਮੈਂ ਤਾਂ ਹੁੰਦਾ ਨਹੀਂ।
ਲੱਗ ਡੰਡੇ ਨਾਲ ਭੇਜਦੀ ਐ।
ਡੰਡੇ ਨਾ ਭੇਜ ਬੂ।
ਤੂੰ ਸਾਨੂੰ ਫੋਨ ਨਾ ਕਰਿਆ ਬੇਬੇ, ਤੂੰ ਸਾਨੂੰ ਦੱਸਣਾ ਤਾਂ ਸੀ।
ਫਿਰ ਮੈਂ ਡਰਾ ਦਿੰਦੀ ਆ ਵੀ ਕੁੜੀਆਂ ਨੂੰ ਫੋਨ ਨਾ ਕਰੇ।
ਮੈਂ ਤਾਂ ਗੁਰਲਾਲ ਨੂੰ ਦੱਸ ਦਿਆ ਕਰ,
ਉਹ ਗਰਲਾਲ ਨੂੰ ਡਰਾ ਕੇ ਰੱਖਦੀ ਐ, ਕਹਿੰਦੀ ਦੱਸੀ ਨਾ ਗਰਲਾਲ ਕੋਲੇ ਜਾਂਦੀ ਹੈ।
ਅੱਡੀ ਪ੍ਰਧਾਨ ਬਣਾ ਲਈ ਤੁਸੀਂ ਕਰਦੀ। ਹਾਂ,
ਹਾਂ, ਜਾਣ ਜਾ।
ਦੇਖ ਲੈ ਭੈਣੇ, ਆਪਣੇ ਵੇਲੇ ਤਾਂ ਬੇਬੇ ਨੂੰ ਆਪਾਂ ਕੌਲੀ ਵੀ ਨਹੀਂ ਸੀ ਚੱਕਣ
ਹਾਂ,
ਚੱਕਣ ਦਿੱਤੀ।
ਦਿੰਦੀਆਂ, ਤੇ ਵਿਚਾਰੀ ਇਹੋ ਜਿਹੇ ਹਾਲ ਦੇਖ ਲੈ ਕਿਵੇਂ ਪਾਣੀ।
ਬੂ ਮੈਂ ਮਰ ਜਾ। ਮੈਂ ਕਹਿ ਕੇ ਜਾਣਾ ਨਾ ਆਈ ਤੂੰ ਪਾਣੀ ਦਾ
ਇੱਕ ਮਸਾ ਲਿਆਉਂਗੀ, ਇੱਕ ਲਿਆਂਦਾ, ਇੱਕ ਦਿਨ ਅੱਗੇ ਪਏ ਤਾਂ ਉਹਦੇ ਫੁੱਲ ਲੈ ਕੇ ਡਿੱਗ ਪਈ, ਫੁੱਟ ਗਿਆ।
ਤੇ ਡਿੱਗਣਾ ਨੀ, ਦੋ ਲੱਤਾਂ ਤਾਂ ਤੁਰਦੀਆਂ ਨੀ।
ਲੜੀ ਤਾਂ ਨੀ ਬੇਬੇ ਤੈਨੂੰ ਜਦੋਂ ਤੋੜਾ ਸੁੱਟਿਆ?
ਬਥੇਰਾ ਕੁਛ ਕਰਿਆ, ਬਥੇਰਾ ਕੁਛ ਕਰਿਆ,
ਹਾਏ ਮੈਂ ਮੱਚ ਜਾ।
ਤੇ ਫਿਰ ਸਾਨੂੰ ਫੋਨ ਕਰਦੀ ਤੂੰ, ਮੈਂ ਇਹਦੇ ਪਾਉਂਦੀ ਛਾਪ ਸਮਾਰ ਕੇ।
ਡੰਡਾ ਮਾਰ ਮਾਰ ਮੈਂ ਕੀ ਕਰਾਂ
ਹਾਏ ਨੀ ਆਪਣੀ ਮਾਂ ਦਾ ਹਾਲ
ਦੇਖ ਲੈ ਫਿਰ ਰਾਜਵੀਰ। ਹੂੰ
ਹੁਣ?
ਦੇਖ ਲੈ ਕੀ ਹਾਲ ਕਰ ਰੱਖਿਆ ਬੇਬੇ ਦਾ।
ਤੁਸੀਂ ਕਹਿ ਕੇ ਜਾਇਓ, ਹੁਣ ਸਮਝਾ ਕੇ ਜਾਇਓ ਉਹਨੂੰ।
ਹੁਣ ਉਹਨੂੰ ਚੰਗੀ ਤਰ੍ਹਾਂ ਸਮਝਾ ਕੇ ਜਾਵਾਂਗੇ।
ਕੋਈ ਨੀ, ਇਹਦੀ ਭਰਜਾਈ ਵੀ, ਇਹਦੀ ਭਰਜਾਈ ਵੀ ਹੋਊਗੀ, ਇਹਦੀ ਮਾਂ ਨਾਲ ਵੀ ਐਂ ਕੰਮ ਕਰਾਊਗੀ।
ਹਾਂ, ਆਈ ਹੋਣਗੀਆਂ।
ਆਪਾਂ ਲਾਵਾਂਗੇ ਡੱਕਾ ਉਹਦੇ ਉਹਨਾਂ ਦੇ, ਇਹਦੀ ਭਰਜਾਈ ਦੇ।
ਤੁਸੀਂ ਇਹਦੀ ਮਾਂ ਨੂੰ ਦੱਸ ਕੇ ਜਾਇਓ ਵੀ ਸਾਡੀ ਬੇਬੇ ਨਾਲ ਇਹ ਐਂ ਕਰਦੀ ਐ।
ਕੋਈ ਨੀ, ਆ ਜਾ ਬੇਬੇ।
ਆਹੋ, ਚੱਲ ਤੁਸੀਂ ਹੁਣ ਪੂਰੀ ਉਹਦੇ ਨਾਲ ਲੜਿਓ, ਉਹਦੇ ਨਾਲ ਜਾ ਕੇ।
ਬੂ ਮੈਂ ਮਰ ਜਾ। ਅਸੀਂ ਬਣਾਉਣੇ ਹਰਪ੍ਰੀਤ ਨੂੰ, ਮੈਂ ਬਣਾਉਣੀ ਹਰਪ੍ਰੀਤ ਨੂੰ ਤਾਂ।
ਕਰਦੇ ਆ ਹਰਪ੍ਰੀਤ ਨਾਲ ਤਾਂ ਗੱਲ, ਇਹਦੇ ਤਾਂ ਸੁਰਤ ਟਿਕਾਣੇ ਕਰਕੇ ਜਾਵਾਂਗੇ ਜਮਾ। ਸਾਡੀ ਮਾਂ ਤੰਗ ਕਰ ਰੱਖੀ ਹੈ ਵਿਚਾਰੀ।
ਨਾਲੇ ਗੁਰਲਾਲ ਨੂੰ ਕਹਿਣਾ ਵੀ ਭਾਈ ਆਹ ਤੁਹਾਡੀ ਚੰਗੀ ਸਾਬਾਸ ਆ।
ਸਿੱਟ ਪਰੇ ਤੌੜਾ ਜਾ ਇੱਧਰ ਪਾਣੀ ਵਾਲਾ।
ਇੱਥੇ ਲਾ ਦੇ ਪੁੱਤ।
ਆ ਜਾ ਬੇਬੇ।
ਆ ਘਰ ਆਉਣੀ ਰਸੋਈ ਚ ਜਦੋਂ ਲਿਆਂਦਾ ਲਦਾਇਆਗਾ।
ਦੇਖ ਲਓ ਕੁੜੀਆਂ ਆਈਆਂ ਬੈਠੀਆਂ ਬਾਹਰ, ਬੇਬੇ ਨੂੰ ਪਤਾ ਨੀ ਕੀ ਕਹੀ ਜਾਂਦੀਆਂ। ਤੂੰ ਨਾ ਉੱਠ ਕੇ ਆਈ, ਤੂੰ ਇੱਥੇ ਹੀ ਰਹਿ ਹਜੇ, ਪਤਾ ਨਾ ਲੱਗੇ ਉਹਨਾਂ ਨੂੰ ਅੰਦਰਾਂ। ਇੱਥੇ ਬੈਠਾ ਰਹਿ, ਮੈਂ ਬਾਹਰ ਭੇੜ ਦੇਣੀ ਅੰਦਰੋਂ। ਆ ਗਈ, ਆ ਗਈ ਬਈ, ਆ ਗਈ। ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਭੈਣੇ?
ਨਾ ਭੈਣੇ, ਸਾਡੇ ਨਾ ਪੈਰੀ ਹੱਥ ਲਾ। ਜਦੋਂ ਸਾਡੀ ਮਾਂ ਨੂੰ ਨੀ ਸਮਝਦੀ ਤੂੰ ਪਾਣੀ ਚਕਾਉਂਦੀ ਫਿਰਦੇ ਤੌੜੇ, ਉਹ ਉੱਥੇ ਆਉਂਦੀ ਹੈਗੀ ਮਸਾਂ ਡਿੱਗਦੀ ਢਹਿੰਦੀ।
ਨਾ ਭਾਬੀ, ਤੈਨੂੰ ਸੰਗ ਨਹੀਂ ਆਉਂਦੀ? ਇਹ ਬੁੱਢੀ ਹੋ ਰਹੀ ਹੈ ਵਿਚਾਰੀ, ਇਹ ਤਾਂ ਤੌੜੇ ਚਕਾਉਣੀ ਹੈ ਤੂੰ।
ਸੰਗ ਇਹਨੂੰ ਕਿੱਥੇ ਆਉਂਦੀ ਆ? ਇਹਦੇ ਭਾਰੀ ਤਾਂ ਮਟਿਆਰ ਆ, ਕੰਮ ਕਰਾਉਂਦੀ ਆ ਪੂਰਾ। ਮੈਂ ਤੈਨੂੰ ਪਹਿਲਾਂ ਹੀ ਦੱਸਿਆ ਸੀ।
ਤੁਸੀਂ ਤਾਂ ਆਉਂਦੀਆਂ ਹੀ ਗਲ ਪੈ ਗਈਆਂ, ਕੋਈ ਨਾ ਚਾਹ ਨਾ ਪਾਣੀ, ਜਿਵੇਂ ਕਹਿੰਦੇ ਹੁੰਦੇ ਆ ਉਹੀ ਗੱਲ ਐ। ਤੁਸੀਂ ਲੜਨ ਤਾਂ ਨਹੀਂ ਆਈਆਂ ਮੇਰੇ ਨਾਲ?
ਚਾਹ ਪਾਣੀ ਤਾਂ ਸਾਨੂੰ ਫੇਰ ਚੰਗਾ ਲੱਗੇ ਵੀ ਜੇ ਸਾਡੀ ਮਾਂ ਮੰਜੇ ਤੇ ਬੈਠੀ ਹੋਵੇ।
ਲੈ ਮੰਜੇ ਤੇ ਬੈਠੀ ਸੀ ਬੇਬੇ ਤੜਕੇ ਦੀ, ਗੋਡੇ ਖੜ ਜਾਂਦੇ ਆ ਬੇਬੇ ਦੇ, ਤਾਂ ਭੇਜੀ ਸੀ।
ਆਹੋ ਖੜ ਜਾਂਦੇ। ਤੂੰ ਹੀ ਖੜਾਇਆ ਬੇਬੇ ਦੇ ਗੋਡੇ ਤੌੜੇ ਚਕਾ ਚਕਾ।
ਬੇਬੇ ਤਾਂ ਇਹਨਾਂ ਨੇ ਅੱਧੀ ਕਰ ਰੱਖੀ ਹੈ।
ਲੈ ਮੈਂ ਕਿੱਥੋਂ ਤੌੜੇ ਤਾਂ ਛੋਡੇ ਵੇਰੀ ਚੱਕ ਚੱਕ ਕੇ ਗਿੱਟੇ ਖੜੇ ਹੋਏ ਆ ਬੇਬੇ ਦੇ, ਜੋ ਤੁਸੀਂ ਕੁਮਾਰੀਆਂ ਸੀ ਬਥੇਰਾ ਭਰਿਆ ਪਾਣੀ ਬੇਬੇ ਨੇ।
ਅਸੀਂ ਤਾਂ ਬੇਬੇ ਬੇਬੇ ਕੌਲੀ ਨਹੀਂ ਚਕਾਈ, ਪੁੱਛ ਬੇਬੇ ਨੂੰ।
ਆ ਬੇਬੇ ਨੂੰ ਪੁੱਛ ਕੇ ਦੇਖ ਲੈ, ਮੈਨੂੰ ਤਾਂ ਬੇਬੇ ਦੱਸਦੀ ਹੁੰਦੀ ਐ।
ਕੀ ਹਾਲ ਬਣਾਤਾ ਮੇਰੀ ਮਾਂ ਦਾ।
ਬੇਬੇ ਤਾਂ ਰਾਣੀ ਸੀ ਸਾਡੇ ਸਿਰ ਤੇ।
ਬੇਬੇ ਬੋਲ ਹੁਣ।
ਤੈਨੂੰ ਕੌਣ ਜਿੱਤ ਲੂਗਾ?
ਲੈ ਨਾ ਮੈਂ ਕਦੋਂ ਆਖਿਆ, ਤੂੰ ਹੀ
ਆਹੋ,
ਤੂੰ ਇੰਨਾ ਕਾਹਤੋਂ ਡਰਦੀ ਆ ਤਾਂ?
ਕਹਿੰਦੀ ਹੁੰਦੀ ਸੀ ਨਾ ਬੇਬੇ, ਤੂੰ ਕਹਿੰਦੀ ਨੀ ਹੁੰਦੀ ਸੀ ਵੀ ਧੀਆਂ
ਇਹ ਡੰਡਿਆਂ ਨਾਲ ਡਰਾਉਂਦੇ, ਡੰਡਿਆਂ ਨਾਲ।
ਚੱਲ ਡੰਡਾ ਨਾ ਚੱਕਿਆ।
ਦੀ ਮਾਂ ਤਾਂ ਰਾਣੀ ਹੁੰਦੀ ਐ, ਬੁਢੇਪੇ ਪਾਣੀ ਭਰਦੀ ਐ। ਨਾ ਮੈਂ ਪਹਿਲਾਂ ਭਰਦੀ, ਨਾ ਮੈਂ ਹੁਣ ਭਰਦੀ ਆ।
ਹਾਂ,
ਆਪ ਹੀ ਤਾਂ ਕਹਾਵਤਾਂ ਪਾਈ ਜਾਂਦੀ ਐ।
ਅੱਛਾ, ਕਹਾਵਤ ਤੈਨੂੰ ਪਤਾ ਹੈ ਕਿਵੇਂ ਬਣੀ ਕਹਾਵਤ?
ਹੈਂ?
ਬਣੀ ਪਤਾ ਤੈਨੂੰ?
ਨਾ ਉਹਦਾ ਕਿਹੜਾ ਬੜੇਪਾ ਸੀ
ਪਰ ਮੈਨੂੰ ਕੀ ਪਤਾ।
ਲੈ, ਜੇ ਰਾਣੀ ਤਾਂ ਉਹ ਹੁੰਦੀ ਆ ਵੀ ਧੀਆਂ ਨੇ ਗਏ ਕੁਛ ਨਹੀਂ ਕਰਦੀ ਹੁੰਦੀ ਮਾਂ।
ਬੇਬੇ ਤੇ।
ਅੱਛਾ
ਹਾਂ, ਮੈਂ ਧੀਆਂ ਹੀ ਕਰਦੀਆਂ ਸਾਰਾ ਧੰਦਾ,
ਹਾਂ,
ਲੈ
ਉਹ ਪਾਣੀ ਭਰਾਉਂਦੀ ਹੈ ਬੜੇ ਤੇਰੇ।
ਇਹ ਕਿਹੜਾ ਕਰਕੇ ਨਹੀਂ ਆਈ ਹੋਣੀ?
ਆਏ ਆਏ ਕਹਾਣੀ ਕਹਾਣੀ ਬਣਾ ਲਈ।
ਇਹ ਕੀ ਕਰਕੇ ਨਹੀਂ ਆਈ ਹੋਣੀ?
ਆਪਾਂ ਇਹਦੀ ਭਰਜਾਈ ਨੂੰ ਆਖਾਂਗੇ ਵੀ ਇਹਦੀ
ਹਾਂ,
ਹਾਂ, ਸਹੀ ਗੱਲ ਵੀ ਇਹਦੀ ਮਾਂ ਦੇ ਸਿਰ ਤੇ ਵੱਡੇ ਤੌੜੇ ਧਰ।
ਮਾਂ ਨਾਲ ਆਈ ਕਰ, ਫੇਰ ਇਹਦੇ ਲੱਗੋ ਸੇਕ।
ਇਹਦੇ
ਹਾਂ, ਵੱਡੇ
ਨਾ ਮੈਂ ਉਹਨੂੰ ਐ ਦੱਸਾਂ, ਤੁਸੀਂ ਐ ਦੱਸੋ ਨਾ, ਮੇਰੀ ਮਾਂ ਮੰਜੇ ਤੇ ਬੈਠੀ ਰੋਟੀਆਂ ਖਾਂਦੀ ਐ, ਮੇਰੀ ਮਾਂ ਕੁਛ ਕਰਦੀ ਨੀ?
ਦਾ ਫੋਨ ਨੰਬਰ ਲੈ ਲਓ।
ਨਾ ਤੁਹਾਡੀਆਂ ਸੱਸਾਂ ਕੰਮ ਨਹੀਂ ਕਰਦੀਆਂ, ਤੁਸੀਂ ਕੁਰਸੀ ਤੇ ਬਾਹਰ ਰੱਖੀਆਂ।
ਆਦੀ ਮਾਂ ਦਾ ਤਾਂ ਇਹ ਫੋਨ ਕਰਦੀ ਹੁੰਦੀ ਆ, ਮਾਂ ਕੁਛ ਨਾ ਕਰਿਆ ਕਰ।
ਵਰਗੀ ਆ।
ਅੱਛਾ
ਆਦੀ ਮਾਂ ਨੂੰ ਗੱਲਾਂ ਕਰਦੀ ਆ।
ਉਹਨਾਂ ਨੂੰ ਤਾਂ ਮੱਤਾਂ ਦਿੰਦੀ ਐ।
ਮਾਂ ਦਾ ਘੋੜੇ ਵਰਗੀ ਆ।
ਹਾਂ, ਆਦੀ ਮਾਂ ਨੂੰ ਤਾਂ
ਉਹ ਵਰਗੀ ਸਾਡੀ ਮਾਂ ਨੀ।
ਨਾ ਤੂੰ ਸਿੱਖ ਲਾ ਆਪਦੀਆਂ ਧੀਆਂ ਤੋਂ, ਤੂੰ ਕਹਿ ਦੇ, ਤੈਨੂੰ ਕਹਿ ਦਿਆ ਕਰਨੇ ਵੀ ਡੱਕਾ ਨਾ ਤੋੜੀ।
ਅਸੀਂ ਤਾਂ ਆਖਿਆ ਹੀ ਨਹੀਂ ਵੀ ਭਾਈ ਤੂੰ ਡੱਕਾ ਥੋੜੀ।
ਮੈਂ ਤਾਂ ਐ ਕਹਿੰਦੀ ਆ, ਬੈਗ ਲੀੜਿਆਂ ਦਾ ਭਰ ਕੇ
ਹੁਣ ਆਪਾਂ ਨੂੰ ਇਹਦੀ ਕਰਤੂਤ ਦਾ ਕੀ ਪਤਾ ਸੀ।
ਹਾਂ,
ਨਾ ਬੇਬੇ ਦਾ ਬੈਗ ਭਰ ਦੇਣੀ ਕੱਪੜਿਆਂ ਦਾ, ਤੁਸੀਂ ਨਾਲ ਹੀ ਲੈ ਜਾਓ ਦੋਨੇ ਭੈਣਾਂ।
ਲੈ ਜਾਂਗੇ, ਨਾਲ ਹੀ ਲੈਣ ਆਇਆ ਸੀ ਤਾਂ।
ਆਹੋ
ਪਾ ਬੇਬੇ ਕੱਪੜੇ,
ਆਹੋ,
ਚਲੋ ਨਾਲ ਹੀ ਚੱਲਦੀ ਆ ਹੁਣ।
ਕੋਈ ਲੋੜ ਨਹੀਂ।
ਬਸ ਆ ਲੈ ਬੇਬੇ ਬੈਗ ਜਾ, ਭੱਗ ਜਾ, ਲੈ ਜਾ, ਜਾ ਪਾ ਲੈ ਝੋਲੇ ਚ ਕੱਪੜੇ।
ਨਾਲ ਹੀ ਲੈ ਚੱਲ। ਨਾ ਤੈਨੂੰ ਗੁਰਲਾਲ ਨੀ ਕਹਿਣਾ ਵੀ ਤੂੰ ਮੰਜੇ ਤੇ ਬਹਿ ਜਾ।
ਗੱਲਾਂ ਤਾਂ ਡਰਦਾ ਤਾਂ ਆਹੋ,
ਉਹ ਵੀ ਡਰਾ ਰੱਖਿਆ, ਪ੍ਰਧਾਨ ਬਣਾ ਰੱਖਿਆ ਸਾਰੇ ਘਰ ਚ।
ਲੈ ਮੈਂ ਕੀ ਪ੍ਰਧਾਨ ਬਣ ਗਈ?
ਇਹਦਾ ਕੰਨ ਕਿੰਨਾ
ਮੈਂ ਤੁਹਾਨੂੰ ਪਾਣੀ ਲਿਆ ਕੇ ਦਿੰਦੀ ਹਾਂ, ਠੰਡੀਆਂ ਹੋ ਜਾਓ।
ਬਸ ਅਸੀਂ ਨੀ ਪੀਂਦੀਆਂ ਪਾਣੀ, ਸਾਨੂੰ ਨੀ ਚੰਗਾ ਲੱਗਦਾ ਤੇਰਾ ਪਾਣੀ।
ਅਸੀਂ ਨੀ ਪੀਂਦੀਆਂ ਪਾਣੀ।
ਲਿਆਉਂਦੀ ਆ ਪਾਣੀ,
ਇਹਦਾ ਬਾਹਰ ਹੀ ਉਹ ਹੈ, ਤੁਹਾਨੂੰ ਪਤਾ ਨਹੀਂ ਇਹਦਾ ਤਾਂ ਜਿੰਨੀ ਧਰਤੀ ਜਾਂਦੀ ਤਾਂ ਹੈ।
ਬਾਹਲੀ ਤੇਜ਼ ਹੈ ਤਾਂ ਉੱਚਾ ਬੋਲਦੀ ਆ ਬੇਬੇ ਨੂੰ।
ਪਤਾ ਹੀ ਆ।
ਲੈ ਬਈ ਪਾਣੀ ਲੈ ਲਓ। ਕੋਈ ਨੀ ਬੇਬੇ, ਜਿਹੜਾ ਕੁਛ ਕਰਨਾ ਕਰੀ ਚੱਲ। ਧੀਆਂ ਕੋਲੇ ਤਾਂ ਨਾ ਨੂੰਹਾਂ ਦੀਆਂ ਚੁਗਲੀਆਂ ਕਰਦੀਆਂ ਹੁੰਦੀਆਂ ਸੱਸਾਂ, ਹੋਰ ਤਾਂ ਕੋਈ ਕੰਮ ਨਹੀਂ ਹੁੰਦਾ।
ਹਾਂ, ਚੁਗਲ
ਆ ਬਾਹਰ ਜਾ ਕੇ ਘੱਟ ਹੋਈਆਂ ਹੋਣਗੀਆਂ।
ਗੱਲ ਹੀ ਚੁਗਲੀਆਂ ਵਾਲੀ ਕਰਦੀ ਆ ਤੂੰ। ਪਾਣੀ ਜਦੋਂ ਅਸੀਂ ਆਪ ਦੇਖਿਆ ਸਿਰ ਤੇ ਤੌੜਾ ਐ ਕਰਦੀ ਆਵੇ ਵਿਚਾਰੀ, ਇੰਨਾ ਇੰਨਾ ਮੁੜਕਾ ਆਇਆ ਪਿਆ ਇਹਨੂੰ।
ਫਿਰ ਐਡੀ ਕਿੱਡੀ ਕੁ ਗੱਲ ਹੈ ਜੇ ਤੋੜਾ ਚੱਕ ਲਿਆ ਬੇਬੇ ਨੇ, ਕੀ ਭਾਰ ਡਿੱਗ ਪਿਆ?
ਕਿੱਡੀ ਗੱਲ ਆ। ਅੱਛਾ ਨਾ ਤੂੰ ਦੋ ਧਰ ਦਿੰਦੀ, ਇੱਕ ਹੋਰ ਧਰ ਦਿੰਦੀ ਤਾਂ। ਹਾਂ,
ਮੈਨੂੰ ਕੀ ਪਤਾ ਹੈ ਤੁਹਾਡੇ ਵੇਲੇ ਇਹ ਗੱਲ, ਤੁਹਾਡੇ ਵੇਲੇ ਦੋ ਦੋ ਤੋੜੀ ਚੱਕਦੀ ਰਹੀ ਹੋਵੇ ਬੇਬੇ ਤਾਂ
ਹਾਂ, ਕੀ ਮੰਗਾ ਲਿਆ ਕਰ ਦਿਨਾਂ ਦੇ।
ਤੇ ਉਹ ਤਾਂ ਤੇਰੇ ਵਰਗੀ ਸੀ ਮਾਂ, ਹੁਣ ਵਰਗੀ ਨਹੀਂ ਸੀਗੀ।
ਮਟਿਆਰ ਸੀ। ਅੱਛਾ, ਜਦੋਂ ਤੁਸੀਂ ਸੀਗੇ ਉਦੋਂ ਤਾਂ ਬੇਬੇ ਚੱਕ ਸਕਦੀ ਸੀ।
ਹਾਂ, ਅਸੀਂ ਤਾਂ ਚੱਕਣ ਹੀ ਨਹੀਂ ਦਿੱਤਾ ਤੌੜਾ, ਚੱਕਣ ਹੀ ਨਹੀਂ ਦਿੱਤਾ।
ਐ ਕਰਿਆ ਨਾ, ਜੇ ਇੰਨਾ ਤਰਸ ਆਉਂਦਾ ਨਾ ਮਾਂ ਦਾ, ਹੁਣ ਵੀ ਤੁਸੀਂ ਲਿਆ ਕੇ ਧਰ ਦਿਆ ਕਰੋ।
ਇਹ ਜਾ ਰਹੇ
ਬਾਈ ਜਾ ਤੂੰ ਚਾਰੀ ਕੁਛ ਕਰਦੇ
ਅਸੀਂ ਤਾਂ ਤੈਨੂੰ ਕਿਤੇ ਆਰੋ ਨਾਲ ਲਵਾ ਦਈਏ।
ਆ ਤੇਰੀਆਂ ਕੁੜੀਆਂ ਨੇ ਤਾਂ ਬੜਾ ਉਹੀ ਗੱਲ ਮੂੰਹ ਚ ਬੋਲਣੀ ਆਉਂਦੀ, ਤਾਂ ਮੈਨੂੰ ਮਿਹਣੇ ਦੇਣ ਲੱਗ ਗਏ।
ਹਾਂ, ਨਾ ਤੂੰ ਤਾਂ ਲਵਾ ਕੇ ਦੇ ਆਰੋ।
ਲਾਗੀ ਚੱਕ
ਆਰੋ ਲਵਾਵਾਂਗੇ ਚੰਗਾ, ਆਰੋ ਦਾ ਪੀ ਲਿਆ ਕਰੀ, ਸਾਡਾ ਲਿਆਂਦਾ ਆਰੋ ਲਾ ਲਈ ਇੱਥੇ।
ਹਾਂ, ਪੀ ਲਈ ਪਾਣੀ, ਫਿਲਟਰ ਕਰਿਆ ਹੋਇਆ।
ਹਾਂ, ਫਿਲਟਰ ਕਰਿਆ ਹੋਇਆ, ਪੀ ਲਈ ਚੰਗਾ।
ਲਵਾਇਆ ਹੋਇਆ ਮੇਰੇ ਭਰਾ ਲਾ ਗਿਆ ਸੀ, ਮੇਰੇ ਪੇਕਿਆਂ ਨੇ ਲਵਾਤਾ ਆਰੋ। ਤੁਹਾਡੇ ਆਰੋ ਤੋਂ ਮੈਂ ਕੀ ਲੈਣਾ? ਹੈਗੇ ਆ ਮੇਰੇ ਪੇਕੇ ਦੇਣ ਵਾਲੇ।
ਆਹ ਪੇਕਿਆਂ ਨੇ ਲਵਾਤਾ ਇਹਦਾ ਨੰਗ ਤੇਰੇ ਪੇਕੇ ਦੇਖੇ ਹੀ ਨਹੀਂ।
ਚੱਲ ਮੇਰੇ ਪੇਕੇ ਤਾਂ ਜਮਾ ਨੰਗਾ ਹੈ, ਨੰਗਾ ਨੇ ਤੁਹਾਡੇ ਭਰਾ ਨੂੰ ਕਰਤਾ ਦਿੱਤਾ, ਤੁਹਾਡੇ ਭਰਾ ਨੂੰ ਹੁੰਦਾ ਨਹੀਂ ਸੀ ਰਿਸ਼ਤਾ।
ਹੁੰਦਾ ਕਿਉਂ ਨਹੀਂ?
ਆਹੋ
ਐਦੂ ਵਧੀਆ ਲਿਆਉਂਦੇ, ਆਹੀ ਨੀ ਮੰਨੀ, ਆਹੀ ਕਹਿੰਦੀ ਐਸੇ ਦੀ ਲੈਣਾ।
ਹਾਂ, ਕੀ ਆ ਹੁਣ
ਲੈ ਹੁਣ ਪਾਰਾ ਖੀਰ ਚ ਹੱਥ, ਪਾਰਾ ਖੀਰ ਚ ਹੱਥ।
ਇਹਨੂੰ ਕੌਣ ਲੈਂਦਾ ਸੀ ਕਿੱਥੇ ਕਦੀ?
ਬਥੇਰਾ ਜਵਾਬ ਦਿੱਤਾ ਸੀ ਅਸੀਂ ਤਾਂ, ਇਹ ਨਹੀਂ
ਆਹੋ,
ਬਥੇਰਾ ਜਵਾਬ ਦਿੱਤਾ ਸੀ।
ਮੰਨੀ ਉਹ ਤਾਂ।
ਨਾ ਬੇਬੇ, ਹੁਣ ਤੂੰ ਕਿ ਚੱਕਦੀ ਬੋਲਦੀ ਐ? ਜਿੱਦੇ ਦੇਖਣ ਗਈ ਸੀ ਉਦੋਂ ਮੈਂ ਲੰਮੀ ਸੀ, ਹੁਣ ਤੂੰ ਸਾਡੇ ਮਗਰ ਲੱਗ ਕੇ ਨਹੀਂ।
ਮਾਰ ਗਈ ਕਹਿੰਦੀ ਕਾਫੀ ਦਾ ਲੈਣਾ।
ਦੇਖ ਲਾ ਆਪਣੇ ਬੈਠੇ ਕਰਦੀ ਆ।
ਅੱਛਾ ਮੇਰੀ ਮਾਂ ਰੋਣ ਲੱਗੀ ਤਾਂ ਦਾ ਰਿਸ਼ਤਾ ਲਿਆ।
ਛੱਡ ਕੇ ਨਾ ਜਾਈ ਕਹਿੰਦੀ ਮੇਰੀ ਧੀ ਨੂੰ।
ਬੇਬੇ ਛੱਡਿਆ ਨਹੀਂ, ਤੇਰੇ ਨੂੰ ਤਾਂ ਚੰਗਾ ਹੀ ਮਿਲ ਜਾਣਾ।
ਦੇਖ ਲੈ ਵੀ ਗਿੱਠਕਦੀ ਇਹਦੀ ਜੀਭ ਤਾਂ ਦੇਖਣੀ ਸੀ।
ਮੈਨੂੰ ਕੀ ਪਤਾ
ਜੀਭ ਦੀ ਦੋ ਗਿੱਠਾਂ ਦੀ
ਆ ਜੀਭ ਤਾਂ ਤੁਹਾਡੇ ਸਹੁਰਿਆਂ ਨੇ ਮੈਨੂੰ ਦੇਖੀ ਜਿੱਦੇ ਵੇਖਣ ਆਇਆ, ਉਹਦੇ ਕਿਹੜਾ ਤੂੰ ਜੀਭ ਚਲਾਈ ਸੀ।
ਆਪਣਾ ਮੁੰਡਾ ਤਾਂ ਊਂ ਹੀ ਹੈਗਾ, ਤਾਂ ਊਂ ਹੀ ਨਹੀਂ ਬੋਲਦਾ, ਇਹਨੇ ਜਮੀ ਦਬਾ ਕੇ ਧਰਤੀ ਚ।
ਆਹੋ। ਦੇਖ, ਜੇ ਤੇ ਚਾਹ ਪਾਣੀ ਪੀਣਾ ਘੁੱਟ ਬਣਾ ਲੈਣੀ ਆ, ਨਹੀਂ ਪੀਣਾ ਕਰ ਲਓ ਮਾਂ ਨਾਲ ਗੱਲਾਂ, ਜਿਹੜਾ ਕੁਛ ਕਰਨਾ ਹੈ।
ਤੇਰਾ ਕੀ ਪਤਾ ਕੀ ਪਾ ਕੇ ਦੇ ਦੇ ਚਾਹ ਚ।
ਤੇਰੀ ਚਾਹ ਤੇ ਨਹੀਂ ਬੈਠੀਆਂ, ਰੱਜ ਕੇ ਆਈਆਂ ਨੇ ਇਹ।
ਆ ਗਈ ਲੈ, ਕੱਲ ਦੀ ਭੂਤ ਨਹੀਂ ਸੀ ਬਾਂ ਚੱਦਾ।
ਹਾਂ, ਇਹ ਤਾਂ ਹੈ।
ਆਪਣੀ ਬਣ ਕੇ ਬਹਿ ਗਈ।
ਤੂੰ ਡੰਡਾ ਨਹੀਂ ਮਾਰਦੀ ਗਿੱਟਾਂ ਤੇ ਚੱਕ ਲੈਂਦੇ ਤੌੜੇ।
ਨਹੀਂ, ਮੈਨੂੰ ਆਇਆ ਮੇਰੇ ਟਾਈਮ ਪਾਸ ਹੋ ਜੇ ਚੱਲ
ਪਾਸ ਆਏ ਕਰਦੀ ਕਰਦੀ ਨੇ ਸਿਰ ਚੜਾ ਲਈ।
ਬੇਬੇ ਤੂੰ ਹੀ ਚਮੜਾਈ ਆ।
ਚਾਂਪੜੀ ਦਾ ਫਿਰਦੀ ਹੈ, ਦੇਖ ਲੈ ਕੀ ਬੋਲਦੀ।
ਜੇ ਚਮਲਾਈ ਆ ਤਾਂ ਫਿਰ ਦੁੱਖ ਭਰਦੀ ਆ ਮੂਹਰੇ।
ਸਾਨੂੰ ਰਹਿਣ ਦੇ ਫਿਰ 4 ਦਿਨ, ਇਹ ਤਾਂ ਬੋਲ ਕੀ ਜਾਵੇ।
ਦਵਾਈ ਨਹੀਂ ਬੂਟੀ ਨਹੀਂ ਦਬਾਉਣੀ।
ਇੱਥੇ ਬੈਠੇ ਖੜਾ ਹੋ ਜਾ, ਆ ਕੰਨਾਂ ਚੋਂ ਕੱਢ ਲੈ ਜਿਹੜੇ ਕੰਨਾਂ ਚ ਲਾਈ ਬੈਠੇ ਆ। ਸਾਹਮਣੇ ਜਾ ਕੇ ਚੰਡੇਲਾਂ ਬਾਹਰ ਆਈਆਂ ਬੈਠੀਆਂ ਤੇਰੀਆਂ ਭੈਣਾਂ।
ਮੇਰੀਆਂ ਭੈਣਾਂ?
ਆਹੋ, ਵਾਧੂ ਕੁਛ ਕਰ ਤੇਰੀਆਂ ਮੇਰੇ ਨਾਲ ਉਰੇ ਬੜਾ ਦੇਖਾਂ ਮੈਂ ਤੇ ਮੋਬਾਈਲ ਮੈਂ ਜਾ ਭੱਗ ਜਾ।
ਤੂੰ ਮੈਨੂੰ ਦੱਸੇ ਨਹੀਂਗਾ।
ਨਾ ਮੈਂ ਕੀ ਦੱਸਾਂ, ਕੰਨਾਂ 'ਚ ਤਾਂ ਤੂੰ ਆ ਪਾਈ ਬੈਠੇ, ਮੈਂ ਤੈਨੂੰ ਹੋਰ ਕੀ ਦੱਸ ਦਿਆਂ। ਆਉਂਦੀ ਨਹੀਂ ਲੱਗ ਗਈਆਂ ਕੁੱਤੇ ਖਾਣੀ ਕਰਨ, ਦੋਨੇ ਦੋਨੇ ਚੰਬੜ ਗਈਆਂ ਆ ਕੇ।
ਉਹ ਤੈਨੂੰ ਵੀ ਕਹਤਾ ਹੈ ਜਾ।
ਕੀ ਗੱਲ ਸੀ? ਬੇਬੇ ਪਾਣੀ ਦਾ ਤੋੜਾ ਲੈਣ ਬਾਗੀ, ਕਹਿੰਦੀ ਆ ਸਾਡੀ ਮਾਂ ਪਾਣੀ ਕਿਉਂ ਲੈਣ ਭੇਜੀ? ਲੈ ਕਿੱਡੀ ਕੁ ਗੱਲ ਹੈ, ਰੋਜ਼ ਹੀ ਲਿਆਉਂਦੀ ਆ ਬੇਬੇ ਤੋੜਾ ਚੱਕ ਜੇ, ਅੱਜ ਲਈ ਫਿਰ ਕੀ ਲੋੜਾ ਵੇ।
ਕੋਈ ਤਾਂ ਕੋਈ ਖਾਸ ਗੱਲ ਨਹੀਂ ਹੈਗੀ।
ਉਹ ਤੂੰ ਗੱਲ ਕਰ ਆਪਣੀਆਂ ਭੈਣਾਂ ਨਾਲ ਜਾ ਕੇ, ਮੇਰੇ ਨਾਲ ਨਾ ਬੋਲ ਵਾਧੂ ਦਾ।
ਪਹਿਲਾਂ ਮੈਨੂੰ ਦੱਸੀ ਨਹੀਂਗਾ, ਹੁਣ ਤੂੰ ਲੜ ਪਈ ਮੇਰੀਆਂ ਭੈਣਾਂ ਨਾਲ?
ਮੈਂ ਥੋੜੀ ਲੜੀਆਂ, ਤੇਰੀਆਂ ਭੈਣਾਂ ਬੋਲਦੀਆਂ ਸੌ ਸੌ ਕੁਛ। ਜਾ ਬਾਹਰ ਜਾ ਕੇ ਦੇਖ ਲੈ, ਬੇਬੇ ਦੇ ਲਾਈ ਜਾਂਦੀਆਂ ਉਂਗਲਾਂ।
ਉਹ ਮਾੜਾ ਮੋਟਾ ਅਕਲ ਨੂੰ ਹੱਥ ਮਾਰਿਆ ਕਰ।
ਮਾਰੀ ਐ ਮੈਂ ਤਾਂ ਆਹ ਪਾਉਣੀ ਆ ਦੇ ਕੰਨਾਂ 'ਚ, ਮੈਨੂੰ ਤਾਂ ਕੁਛ ਨਾ ਸੁਣੇ ਤੁਹਾਡਾ। ਬੋਲੀ ਚੱਲੋ ਜਿਹੜਾ ਕੁਛ ਬੋਲਣਾ ਬੈਠੇ ਉੱਥੇ।
ਖਬਰ ਕੀ ਕੀ ਬੋਲ ਕੇ ਆਈ ਮੇਰੀਆਂ ਭੈਣਾਂ ਨੂੰ ਹੁਣ ਤੂੰ ਹੁਣ ਉਰੇ ਆ ਗਈ।
ਤੇਰੀਆਂ ਭੈਣਾਂ ਤਾਂ ਖੰਡ ਪਾਉਂਦੀਆਂ ਮੈਨੂੰ, ਵੱਡਾ ਆ ਗਿਆ ਭੈਣਾਂ ਵਾਲਾ। ਕਰੀ ਜਾਣ ਜਿਹੜਾ ਕੁਛ ਕਰਦੀਆਂ, ਮੈਂ ਤਾਂ ਮੋਬਾਈਲ ਦੇਖਦੀ ਆਂ ਆਰਾਮ ਨਾਲ ਬਹਿ ਕੇ।
ਲੈ ਭੈਣਾਂ ਆਈਆਂ ਬੈਠੀਆਂ।
ਆ ਆ ਗਿਆ।
ਸਤਿ ਸ੍ਰੀ ਅਕਾਲ ਭੈਣੇ।
ਆ ਮੁੱਗਾ ਆ ਗਿਆ।
ਅਸੀਂ ਨੀ ਬੋਲਦੀਆਂ ਤੇਰੇ ਨਾਲ ਭਾਈ।
ਤਕੜੀ ਐ ਭੈਣੇ ਤੂੰ?
ਤਕੜੀਆਂ ਬਈ।
ਨਾ ਕੀ ਗੱਲ ਹੋ ਗਈ ਏ? ਮੇਰੇ ਨਾਲ ਗੁੱਸੇ ਭੈਣੇ ਤੁਸੀਂ?
ਕੀ ਗੱਲ ਹੋ ਗਈ? ਨਾ ਬੇਬੇ ਨੂੰ ਐਡੇ ਐਡੇ ਤੌੜੇ ਚਕਾ ਰੱਖਿਆ, ਬੇਬੇ ਅੱਗੇ ਬਿਮਾਰ ਹੈਗੀ।
ਮੋਬਾਈਲਾਂ ਤੋਂ ਬਾਹਰ ਵੀ ਕੋਈ ਦੁਨੀਆ ਬਈ।
ਤੂੰ ਮੋਬਾਈਲ ਲੈ ਕੇ ਅੰਦਰ ਬਹਿ ਜਾ ਕਰ ਤੇ ਹਰਪ੍ਰੀਤ ਤੇ ਤੌੜੇ ਮੰਗਾ ਲਿਆ ਕਰੂਗੀ ਪਾਣੀ ਦੇ।
ਭੈਣੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਮੋਬਾਈਲ ਦੇਖੀ ਗਿਆ।
ਲੜੀ ਜਾਂਦੀ ਐ, ਇਹਨਾਂ ਨਾਲ ਕਦੋਂ ਦੀਆਂ ਆਈਆਂ ਦਾ ਚਾਹ ਨਾ ਪਾਣੀ ਉਹਨਾਂ।
ਬੇਬੇ ਮੈਂ ਕੰਨਾਂ 'ਚ ਲਾ ਰੱਖੇ ਸੀ, ਉਹ ਪਤਾ ਹੀ ਨਹੀਂ ਲੱਗਿਆ।
ਬਸ ਤੂੰ ਤਾਂ ਹੀ ਬਹਿ ਜਾ ਕਰ ਕੰਨਾਂ ਚਲਾ ਕੇ।
ਆ ਕੰਨਾਂ 'ਚ ਲਾ ਕੇ ਬਹਿ ਜਾ ਕਰ, ਕਿਸੇ ਦਿਨ ਮਾਰ ਦੂਗੀ ਬੇਬੇ ਨੂੰ, ਉਦੋਂ ਵੀ ਲੋਕ ਚੱਕ ਲੈਣਗੇ।
ਭੈਣੇ ਮਾਰਨ ਵਾਲੀ ਕੀ ਗੱਲ, ਐਡੀ ਕੀ ਗੱਲ ਹੋ ਗਈ?
ਚੱਕ ਲੈਣਗੇ।
ਬੇਬੇ ਤਾਂ ਵਿਚਾਰੀ ਪੈਰ ਘੜੀਸ ਘੜੀਸ ਕੇ ਤੁਰੇ, ਐਡਾ ਭਾਰਾ ਤੌੜਾ ਇਹਦੇ ਸਿਰ ਤੇ।
ਮੈਂ ਫੜਾ ਉੱਥੋਂ।
ਤੇਰੀ ਤਾਂ ਮਾਂ ਬਈ, ਤੈਨੂੰ ਤਾਂ ਤਰਸ ਆਉਣਾ
ਭੈਣੇ ਮੇਰੀ ਗੱਲ ਸੁਣ ਲੈ, ਉਹ ਜੇ ਆਪਣਾ ਪਾਣੀ ਨਹੀਂ ਹੈਗਾ ਪੀਣ ਵਾਲਾ, ਸਵਾਦ ਨਹੀਂ ਹੈਗਾ, ਇੱਕ ਤੌੜਾ ਤਾਂ ਲਿਆਉਂਦੀ ਹੈ ਬੇਬੇ, ਕਿਹੜਾ ਬਾਹਲਾ ਪਾਣੀ ਲਿਆਉਂਦੀ ਹੈ।
ਆਵੇ ਜਾ ਕੇ।
ਹਰਪ੍ਰੀਤ ਲਿਆਉਂਦੀ ਪਰ ਉਹਦੇ ਕਿ ਝਾਂਜਰਾਂ ਛਣਕਦੀਆਂ ਸੀ।
ਉਹ ਭੈਣੇ, ਮੇਰੀ ਗੱਲ ਸੁਣ ਲੈ।
ਆਪ ਭਰ ਲਿਆ ਕੈਂਪਰ, ਆਪ ਨਹੀਂ ਲਿਆ
ਹਾਂ,
ਉਹ ਹਰਪ੍ਰੀਤ ਹੀ ਲਿਆਉਂਦੀ ਹੈ ਰੋਜ਼ ਹੀ, ਬੇਬੇ ਤਾਂ ਅੱਜ ਹੀ ਗਈ ਸੀ।
ਸਕਦਾ?
ਤੂੰ ਹੈਗੀ ਆ ਲਿਆਉਣ ਵਾਲੀ ਤੌੜੇ, ਉਹ ਇਹ ਤਾਂ ਜਾਂਦੇ ਅੰਦਰੋਂ ਬਾਹਰ।
ਬੇਬੇ ਹੁਣ ਬੋਲਦੀ ਹੈ ਸਾਡੇ ਵਾਲੀਆਂ ਤੋਂ।
ਹਾਂ,
ਭੈਣੇ, ਕੋਈ ਗੱਲ ਨਹੀਂ, ਮੈਂ ਗਲਤੀ ਮੰਨਦਾ, ਮੈਂ ਲਿਆਇਆ ਕਰੂੰਗਾ, ਐਡੀ ਕੀ ਗੱਲ ਹੈ ਪਾਣੀ।
ਕੀ ਪਤਾ ਕਿੱਦੇ ਕਦੀ ਢੋਂਦੀ ਆ ਬੇਬੇ ਪਾਣੀ, ਅੱਜ ਤਾਂ ਅਸੀਂ ਅੱਖੀ ਦੇਖ ਲਈ ਤਾਂ ਸਾਨੂੰ ਪਤਾ ਲੱਗ ਗਿਆ।
ਉਹ ਭੈਣੇ ਨਾ, ਉਹ ਕੇਨੇ ਚ ਤੱਤਾ ਹੋਇਆ ਸੀ, ਤਾਂ ਕਰਕੇ ਬੇਬੇ ਨੂੰ ਭੇਜ ਦਿੰਦੇ ਸੀ, ਹੋਰ ਕੋਈ ਗੱਲ ਨਹੀਂ ਹੈਗੀ।
ਠੰਡਾ ਪਾਣੀ ਭਾਲਦੇ ਆ ਤੇ ਬੇਬੇ ਤੋਂ।
ਮੈਨੂੰ ਤਾਂ ਲੱਗਦਾ, ਹਾਂ ਮੈਨੂੰ ਤਾਂ ਲੱਗਦਾ ਰਾਜਵੀਰ ਗੋਹਾ ਵੀ ਸਟਾਉਂਦੇ ਹੋਣਗੇ ਬੇਬੇ ਤੋਂ।
ਸਾਰਾ ਕੰਮ ਹੀ ਕਰਾਉਂਦੇ ਆ।
ਨਾ ਨਾ ਨਾ, ਇਹੀ ਕੋਈ ਕੰਮ ਨਹੀਂ ਕਰਾਉਂਦੇ ਬੇਬੇ ਤੋਂ ਅਸੀਂ, ਬੇਬੇ ਤੇ ਵਿਹਲੀ ਹੁੰਦੀ ਹੈ।
ਹਾਂ, ਅੱਛਾ, ਹਾਂ ਉਹਨੂੰ ਤਾਂ ਚੰਗ ਬੇਲੀ ਰੱਖਦੇ ਆ ਤੇ ਇਹ ਤੋਂ ਕਰਾਉਂਦੇ ਕੰਮ।
ਹਰਪ੍ਰੀਤ ਆ ਗਈ ਚੰਗੀ ਵਿਹਲੀ ਰੱਖਣ ਵਾਲੀ ਬੇਬੇ ਨੂੰ। ਜਾਣਦੇ ਬਾਈ ਅਸੀਂ ਉਹਨੂੰ।
ਉਹ ਭੈਣੇ, ਇਹ ਤਾਂ ਕੁਦਰਤੀ ਗੱਲ ਹੋ ਗਈ, ਉਧਰ ਬੇਬੇ ਤੌੜਾ ਲਈ, ਉਧਰ ਤੁਸੀਂ ਆ ਗਏ।
ਆਹੋ ਫੇਰ ਉਹ ਕਿਹੜਾ ਤੁਸੀਂ ਦੱਸਦੇ ਸੀ ਸਾਨੂੰ ਵੀ ਪਾਣੀ ਭਰਾਉਣਾ ਸੀ ਬੇਬੇ ਤੋਂ, ਅਸੀਂ ਤਾਂ ਆਪ ਦੇਖ ਲਿਆ ਅੱਜ।
ਅਸੀਂ ਨਹੀਂ ਕੰਮ ਕੁੰਮ ਕਰਾਉਂਦੇ। ਲੈ,
ਬੇਬੇ ਵਿਚਾਰੀ ਮਾਰ ਰੱਖੀ ਇਹਨਾਂ ਨੇ ਕੰਮ ਕਰਾ ਕਰਾ।
ਤੂੰ ਐ ਕਰ ਭਾਈ, ਅਸੀਂ ਤਾਂ ਬੇਬੇ ਨੂੰ ਨਾਲ ਲੈ ਕੇ ਜਾਂਦੇ ਹਾਂ, ਤੂੰ ਤਾਂ ਦਵਾਈ ਨੀ ਬੂਟੀ ਨੀ ਦਬਾਉਂਦਾ।
ਚੱਲ ਬੇਬੇ ਤਿਆਰ ਹੋ, ਤੂੰ ਸਾਡੇ ਨਾਲ ਚੱਲ।
ਚੱਲ ਮੈਂ ਤਾਂ ਤਿਆਰ ਹੀ ਆ, ਹੁਣ ਅੰਦਰ ਬੜੀਏ ਬੈਠੀ, ਹੁਣ ਚਾਹ ਪਾਣੀ ਦਾ ਨਾਂ ਲੈਤਾ ਪਹਿਲਾਂ ਚਾਹ ਪਾਣੀ ਦੱਸਿਆ ਕਿਤੇ ਵੀ ਪੀ ਲਓ ਭਾਈ ਤੁਸੀਂ ਚਾਹ ਪਾਣੀ ਲਿਆਉਣੀ ਆ।
ਬਸ ਅਸੀਂ ਤਾਂ ਪੀਂਦੇ ਨੀ। ਹਾਂ
ਬੇਬੇ, ਮੈਨੂੰ ਤਾਂ ਐ ਸੀਗਾ ਵੀ ਕਿਤੇ ਹਰਪ੍ਰੀਤ ਨੇ ਚਾਹ ਪਿਆਤੀ ਉਹ, ਮੈਨੂੰ ਪਤਾ ਹੀ ਨਹੀਂ ਜਦੋਂ।
ਉਹ ਤਾਂ ਲੜ ਕੇ ਅੰਦਰ ਵੜ ਕੇ ਪਿਓ ਬਈ
ਆਹੋ, ਤੈਨੂੰ ਤਾਂ ਕਿਉਂ ਪਤਾ ਲੱਗਦਾ।
ਬੇਬੇ, ਤੂੰ ਬਣਾ ਲਿਆ ਚਾਹ ਫਿਰ?
ਤੂੰ ਤਾਂ ਭਾਈ ਲੈ
ਮੈਂ ਤਾਂ ਕਰ ਹੀ ਰਿਹਾ ਉਹਨੂੰ, ਉਹਨੇ ਦੇਖ ਲੈ ਬੇਬੇ ਨੂੰ
ਮੁੱਕ ਬਣ ਕੇ ਬੈਠਾ ਰਹਿੰਦਾ।
ਲੈ, ਆਪਣੇ ਹੁੰਦੇ ਤੋਂ ਹੀ ਕੰਮ ਕਰਾਈ ਨਾ, ਤੂੰ ਚਾਹ ਬਣਾ ਲਿਆ ਤੇ ਉਹਨੂੰ ਅੰਦਰ ਬਿਠਾ ਲਿਆ ਏਸੀ ਚ।
ਕਹਤਾ।
ਉਹ ਭੈਣੇ, ਮੈਨੂੰ ਬਣਾਉਣੀ ਨਹੀਂ, ਮੈਂ ਬਣਾ ਲਿਆ ਨਾ, ਕੀ ਗੱਲ।
ਨਾ ਤੇ ਉਹਨੇ ਸਹੁਰਾ ਤਾਂ ਬਣਾਉਣਾ ਉਹਨਾਂ ਕੁੜੀਆਂ ਨੂੰ ਬਣਾ ਕੇ ਲਿਆ ਦੇ, ਕੁੜੀਆਂ ਬਣਾ ਕੇ ਤੂੰ ਥੱਕਦਾ ਮੁੱਗਾ ਵੇ ਮਿੱਟੀ ਦੇ ਬਟੂਕੜਿਆ।
ਹਾਂ ਤੁਸੀਂ ਤਾਂ ਮਾਂ ਪੁੱਤ ਨੌਕਰ ਲੱਗ ਜਾਓ ਹਰਪ੍ਰੀਤ ਦੇ।
ਭੈਣੇ, ਦੇਖ ਲੈ, ਬੇਬੇ ਮੈਨੂੰ ਮੁੱਕ ਮੁੱਕ ਕਹੀ ਜਾਂਦੀ ਹੈਗੀ।
ਤੇ ਮੁੱਗੀ ਆ, ਹੋਰ ਕੀ ਆ।
ਨਾ ਕੀ ਗੱਲ ਭੈਣੇ, ਐਡੀ ਕੀ ਗੱਲ ਹੈ, ਮੁੱਕ ਕਹੀ ਜਿਹੜੀ ਮੈਨੂੰ ਸੀ?
ਆਹੋ ਤੇ ਮੁੱਗੀਆਂ ਜਦੋਂ ਤੂੰ ਬੇਬੇ ਨੂੰ ਭਜਾਈ ਫਿਰਦਾ ਤੇ ਉਹਨੂੰ ਅੰਦਰ ਤਾੜੀ ਬੈਠਾਂਗਾ।
ਹਾਂ, ਉਹਦੇ ਮੂਹਰੇ ਤਾਂ ਬਾਈ ਬੋਲਦਾ ਨਹੀਂ।
ਬੋਲਦਾ ਨੀ, ਮੁੱਗੀ ਆ ਫਿਰ ਹੋਰ ਕੀ ਆ।
ਭੈਣੇ, ਕੋਈ ਗੱਲ ਨੀ, ਤੁਸੀਂ ਬੈਠੋ, ਮੈਂ ਹਰਪ੍ਰੀਤ ਨੂੰ ਭੇਜਦਾ ਹੁਣੀ, ਚਾਹ ਬਣਾ ਦੂ ਤੁਹਾਡੇ ਵਾਸਤੇ ਉਹ।
ਆਹੋ ਹਾਂ, ਕੌਫੀ ਦੀ ਡੀਕ ਕਰਾਂਗੇ ਅਸੀਂ, ਉਹੀ ਪਿਆਊਗੀ ਸਾਨੂੰ ਕੌਫੀ।
ਹਰਪ੍ਰੀਤ ਤਾਂ ਕਿਤੇ ਕਾਫੀ ਨਾ ਬਣਾਵੇ।
ਦੇਖ ਲੈ ਜਿਹਦੇ ਇਹਦੇ ਸਾਲੇ ਆ ਜਾਂਦੇ ਭੱਜਿਆ ਫਿਰਦਾ, ਕਦੇ ਠੰਡੇ ਲਿਆਉਂਦਾ, ਫਿਰ ਭੱਜ ਕੇ ਚਾਹ ਕਰਨ ਜਾਂਦਾ। ਉਹ ਕਹਿੰਦੀ ਆ
ਉਹੀ ਗੱਲ ਬੇਬੇ, ਮਗਰੋਂ ਫਿਰ ਤੀਵੀਆਂ ਦੇ ਬਣ ਜਾਂਦੇ ਆ।
ਹਾਂ ਤੀਵੀਂ ਦਾ ਬਣਿਆ ਬੈਠਾ ਹੁਣ,
ਹਾਂ ਦੇਖ ਲੈ ਰਾਏ ਵੀਰ ਹਨਾ, ਬਾਹਲਾ ਤੰਗ ਕਰਦੇ ਬੇਬੇ ਨੂੰ ਤਾਂ ਇਹ।
ਐਵੇਂ ਲੱਗਦਾ ਵੀ ਰਲਿਆ ਮਿਲਿਆ ਹੀ ਆ ਉਹਦੇ ਨਾਲ, ਹਰਪ੍ਰੀਤ ਨਾਲ।
ਪਤਾ ਹੀ ਹੈ ਸਾਨੂੰ ਜੇ ਚਕਾਉਣ ਕੰਦਾ ਹੋਵੇ ਹਰਪ੍ਰੀਤ ਕੀ ਤੋੜਾ ਚਕਾ ਦੇ ਬੇਬੇ ਨੂੰ।
ਤਾਂ ਹੀ ਤਾਂ ਇਹ ਪੈਰ ਤੇ ਪਾਣੀ ਨਹੀਂ ਪੈਣ ਦਿੰਦਾ।
ਹਾਂ ਉਹਦੀ ਕੀ ਮਜਾਲ ਹੈ ਵੀ ਤੌੜਾ ਆਖਦੇ ਐ ਕਹੇ ਵੀ ਲੈ ਤੂੰ ਇਹਨੂੰ ਤੌੜਾ ਚ ਕੋਨੇ ਮੈਂ ਲਿਆਉਣਾ ਕੈਂਪਰ ਭਰ ਕੇ ਪਾਣੀ ਦਾ।
ਹਾਂ ਉਹਦੀ ਕੀ ਮਜਾਲ ਹੈਗੀ। ਮੈਂ ਕਹਿੰਦਾ ਨਾ ਉਹਨੂੰ ਚਕਾਵੇ ਤੋੜਾ।
ਹਾਂ ਚਲੋ ਉਹ ਨਹੀਂ ਜਾਂਦੀ ਆਪ ਭਰ ਲਿਆਵੇ, ਉਹ ਕਿਹੜਾ ਕਰਦਾ ਨੀ ਗੋਲਾ, ਬਸ ਭਾਂਡੇ ਮਾਂਜਦਾ, ਸਾਰਾ ਧੰਦਾ ਕਰਦਾ, ਆਟੇ ਗੁੰਨਦਾ।
ਬਸ ਲੈ ਤਾਂ ਹੀ ਚੰਬਲੀ ਪਈ ਐ।
ਹਾਂ ਤਾਂ ਹੀ ਤਾਂ ਚੰਬਲੀ ਆ ਉਹ।
ਗੱਲ ਗੱਲ ਕੱਲੇ ਪਾਣੀ ਦੀ ਨਹੀਂ ਬੇਬੇ, ਕੰਮ ਤੇ ਇੱਥੋਂ ਸਾਰੇ ਹੀ ਕਰਾਉਂਦੇ ਆ, ਤੂੰ ਮੰਨ ਜਾ।
ਜੇ ਮੈਂ ਨਾ ਕਰਾਂ ਫਿਰ ਇਹ ਕਰਦਾ, ਮੇਰਾ ਫਿਰ ਵੀ ਢਿੱਡ ਮੱਚਦਾ ਵੀ ਮੁੱਗੋ ਕਰੀ ਜਾਂਦਾ ਕੰਮ।
ਲੈ ਸਾਰੇ ਹੀ ਕਰ ਦੇ।
ਨਾ ਭਾਬੀ, ਹਾਂ ਬਹਿ ਗਈ ਵਿਹਲੀ ਹੋ ਕੇ, ਗੁੱਸਾ ਕਰ ਗਈ ਤੂੰ ਸਾਡੀ ਗੱਲ?
ਬਈ ਹੋਰ ਕੀ ਕਰਾਂ ਹੁਣ, ਤੁਸੀਂ ਤਾਂ ਮੇਰੇ ਗਲ ਪੈ ਗਈਆਂ ਦੋਨੀ ਆਉਂਦੀਆਂ, ਮਾੜਾ ਮੋਟਾ ਤਾਂ ਦੇਖ ਲਿਆ ਕਰੋ। ਉਹੀ ਗੱਲ, ਬੇਬੇ ਨੇ ਕਿਹੜਾ ਸਾਰੀ ਉਮਰ ਬੈਠੇ ਰਹਿਣਾ।
ਹੁਣ ਐਂ ਦੇਖ ਭਾਬੀ, ਤੂੰ ਆਪਦੇ ਪਿੰਡ ਜਾਂਦੀ ਹੋਵੇਂ, ਗਾਹਾਂ ਤੇਰੀ ਮਾਂ ਤੌੜਾ ਲੈ ਕੇ ਆਉਂਦੀ ਹੋਵੇ, ਤੈਨੂੰ ਗੁੱਸਾ ਆਊਗਾ ਨਹੀਂ?
ਹੂੰ।
ਗੁੱਸਾ ਤਾਂ ਮੈਂ ਮੰਨਦੀ ਆ ਬਈ ਵੀ ਚੱਲ ਫੇਰ ਕੀ ਗੱਲ ਐ, ਏਡੀ ਕਿੱਡੀ ਕੁ ਗੱਲ ਐ ਰਾਜਵੀਰ ਜਿੱਡੀ ਤੁਸੀਂ ਬਣਾ ਲਈ ਤੌੜੇ ਦੀ।
ਤੈਨੂੰ ਸਾਡੀ ਮਾਂ ਫੇਰ ਵੀ ਢਿੱਡ ਤੋਂ ਮਾਂ।
ਮਾਂ ਤਾਂ ਹੈਗੀ, ਮੈਂ ਮੰਨਦੀ ਆ ਵੀ ਮਾਂ ਨੂੰ ਦੇਖ ਕੇ ਧੀਆਂ ਨੂੰ ਜ਼ਰੂਰ ਥੋੜਾ ਜਿਹਾ ਹੋ ਜਾਂਦਾ ਹੈ, ਝਟਕਾ ਜਿਹਾ ਲੱਗਦਾ ਵੀ ਮੇਰੀ ਮਾਂ ਤੌੜੇ ਚੱਕੀ ਫਿਰਦੀ ਐ ਐਡੀ ਉਮਰ 'ਚ। ਨਾਲੇ ਬੇਬੇ ਨੇ ਪਾਣੀ ਦਾ ਤੌੜੀ ਚੱਕਿਆ, ਬੇਬੇ ਦਾ ਹੱਡ ਕਰੜਾ, ਬੇਬੇ ਕੋਈ ਬੁੜੀ ਨਹੀਂ, ਬੇਬੇ ਨੂੰ ਆ ਸਿਆਲ 'ਚ ਪੰਜੀਰੀ ਰਲਾ ਕੇ ਦਿੰਨੀ ਆ। ਨਾਲੇ ਮੈਨੂੰ ਐ ਦੱਸ, ਭੈਣ ਤਾਂ ਕਹੀ ਜਾਂਦੀ ਐ ਵੀ ਅਸੀਂ ਲੈ ਜਾਂਗੇ, ਗਾਂ ਤੇਰੀ ਸੱਸ ਤੇਰਾ ਸਹੁਰਾ, ਉਹਦਾ ਵੀ ਸੱਸ ਸਹੁਰਾ, ਕੁੜਮਾਂ ਦੇ ਬਾਹਰ ਬੈਠੀ ਬੇਬੇ ਸੋਹਣੀ ਲੱਗੂ?
ਉਹ ਸਾਨੂੰ ਕਿੱਥੇ ਖੰਡ ਪਾਊ, ਸੱਸਾਂ ਕਿਸੇ ਦੀਆਂ ਹੀ ਨਹੀਂ ਚੰਗੀਆਂ ਹੁੰਦੀਆਂ।
ਮੈਨੂੰ ਐ ਦੱਸ, ਅੱਜ ਤਾਂ ਤੂੰ ਲੈ ਜਾਊਂਗੀਆਂ, ਦੋਨੇ ਜਾਣੀਆਂ ਲੈ ਜਾਊਂਗੀਆਂ, 4 ਦਿਨ ਤੂੰ ਰੱਖ ਲੇਂਗੀ, ਚਾਰ ਉਹ ਰੱਖ ਲੂ ਆ, ਫੇਰ ਜਦੋਂ ਬੇਬੇ ਫਿਰ ਆਊ ਕਿੱਥੇ? ਫਿਰ ਉਹੀ ਗੱਲ, ਮੈਂ ਵੀ ਗੇਟ ਬੰਦ ਕਰ ਲੂੰ ਬੇਬੇ ਨੂੰ ਆਉਂਦੀ ਨੂੰ।
ਚੱਲ ਕੋਈ ਨਾ ਭਾਬੀ, ਸੱਸ ਤਾਂ ਗੁੱਸੇ 'ਚ ਕਹੇਗਾ, ਹੁਣ ਤੈਨੂੰ ਵੱਡੀ ਭੈਣ ਦਾ ਤਾਂ ਪਤਾ ਹੀ ਉਹਦਾ ਵੀ ਵਿਚਾਰੀ ਦਾ ਦਿਮਾਗ ਜਿਹਾ ਹੋਈ ਹੈਗਾ।
ਬਈ ਉਹਦਾ ਦਿਮਾਗ ਉਹਦਾ ਦਿਮਾਗ ਤਾਂ ਮੈਂ ਮੰਨਦੀ ਆ, ਤੂੰ ਤਾਂ ਸਿਆਣੀ ਐ, ਤੈਨੂੰ ਤਾਂ ਪਤਾ ਹੈ ਵੀ ਭਰਾ ਭਰਜਾਈ ਨਾਲ ਪੇਕੇ ਹੁੰਦੇ ਆ।
ਤੇ ਬੇਬੇ ਤੋਂ ਇੰਨਾ ਨਾ ਕੰਮ ਕਰਾਇਆ ਕਰ ਤੂੰ। ਹਾਂ ਮੈਂ ਪਤਾ
ਦੇਖ ਉਹੀ ਗੱਲ, ਮਾਵਾਂ ਨੇ ਸਾਰੀ ਉਮਰ ਨਹੀਂ ਬੈਠੇ ਰਹਿਣਾ ਹੁੰਦਾ, ਤੇ ਜੇ ਮਾਵਾਂ ਭਰਜਾਈਆਂ ਦੇ ਮੂਹਰੇ ਕੰਮ ਕਰਦੀਆਂ ਹੁੰਦੀਆਂ ਨਾ, ਇੰਨਾ ਕੁ ਦਿਮਾਗ ਲਾ ਲਿਆ ਕਰੋ ਵੀ ਜੇ ਮੇਰੀ ਮਾਂ ਕੰਮ ਕਰ ਰਹੀ ਹੈ ਤਾਂ ਸਾਡੀ ਸੱਸ ਵੀ ਕਰ ਰਹੀ ਹੈ, ਉਹ ਵੀ ਕਿਸੇ ਦੀ ਮਾਂ ਹੈ। ਇੰਨਾ ਸੋਚ ਲਿਆ ਕਰੋ।
ਇਹ ਤਾਂ ਗੱਲ ਠੀਕ ਹੈ ਭਾਬੀ ਤੇਰੀ, ਇਹ ਤਾਂ ਫਰਕ ਆ।
ਹਾਂ, ਤੇਰੀ ਸੱਸ ਕਿਹੜਾ ਨਹੀਂ ਕੁਰਸੀ ਤੇ ਬੈਠੀ ਹੈ, ਜਾਂ ਉਹ ਭੈਣ ਦੀ ਸੱਸ ਕਿਹੜਾ ਕੁਰਸੀ ਤੇ ਬੈਠੀ ਹੈ? ਮੈਨੂੰ ਐ ਦੱਸੋ, ਜਮਾ ਨਹੀਂ ਕੰਮ ਕਰਦੀਆਂ?
ਕਰਦੀਆਂ ਕੰਮ ਤਾਂ, ਤੂੰ ਐਂ ਕਰਿਆ ਕਰ, ਇੰਨਾ ਕੰਮ ਨਾ ਕਰਾਇਆ ਕਰ ਬੇਬੇ ਤੋਂ, ਤੂੰ ਥੋੜਾ ਬਹੁਤਾ ਸਬਜ਼ੀ ਸੁਬਜੀ ਚਰਿਆ ਲਿਆ ਕਰ, ਇਹੋ ਜਿਹੇ ਕੰਮ ਕਰਿਆ ਲਿਆ ਕਰ, ਕੱਪੜੇ ਦੀਆਂ ਤਹਿ ਲਵਾ ਲਿਆ ਕਰ,
ਫੇਰ ਹਾਂ ਬਈ ਮੈਥੋਂ ਨਾ ਤੌੜਾ ਮੈਂ ਤੈਨੂੰ ਦੱਸਾਂ ਚੱਕਿਆ ਨਹੀਂ ਜਾਂਦਾ, ਜੇ ਮੈਂ ਚੱਕਿਆ ਜਾਂਦਾ ਹੁੰਦਾ ਮੈਂ ਭਰ ਲਿਆਉਂਦੀ।
ਉਰੇ ਬਿਠਾ ਲਿਆ ਕਰ ਏਸੀ ਕੋਲੇ।
ਨਾਲੇ ਅੱਜ ਹੀ ਲੋੜ ਸੀ ਤੌੜੇ ਦੀ ਪਾਣੀ ਦੀ, ਬੇਬੇ ਕਿਹੜਾ ਰੋਜ਼ ਤੌੜੇ ਲੈ ਕੇ ਆਉਂਦੀ, ਅੱਜ ਹੀ ਤੁਸੀਂ ਦੇਖ ਲਈ ਸੋਨੂੰ।
ਤੌੜੇ ਤਾਂ ਬੇਬੇ ਰੋਜ਼ ਲਿਆਂਦੀ ਆ ਭਾਬੀ, ਇਹ ਤਾਂ ਤੂੰ ਗੱਲ ਮੰਨ ਜਾ।
ਚੱਲ ਫਿਰ ਕਦੇ ਕਦਾਈ ਭਾਈ ਲੈ ਵੀ ਆਉਂਦੀ ਆ।
ਚੱਲ ਤੂੰ ਬਾਈ ਨੂੰ ਕਹਿ ਦਿਆ ਕਰ, ਬਾਈ ਲਿਆਇਆ ਕਰੂਗਾ।
ਨਾ ਹੁਣ ਪਹਿਲਾਂ ਬੇਬੇ ਤਾਂ ਉਹੀ ਗੱਲ ਤੁਹਾਨੂੰ ਆਉਂਦੀ ਬੁਰੀ ਲੱਗੀ ਤੌੜਾ ਲੈ ਕੇ, ਫਿਰ ਹੁਣ ਤੇਰਾ ਭਰਾ ਤੌੜਾ ਚੱਕ ਕੇ ਜਾਇਆ ਕਰੇ ਪਿੰਡ ਵਿੱਚ ਦੀ।
ਚੱਲ ਬਾਈ ਤਾਂ ਹੁਣ ਉਹੀ ਗੱਲ ਆ, ਕੁਛ ਦੁਖਦਾ ਨੀ ਸੁਖਦਾ ਨੀ, ਗੱਭਰੂ ਹੈਗਾ ਜਵਾਨ ਆ, ਹੁਣ ਬੇਬੇ ਤਾਂ ਵਿਚਾਰੀ ਬੁੜੀ ਹੋਈ ਪਈ ਆ।
ਚੱਲ ਭਾਈ ਤੇਰਾ ਬਾਈ ਕੈਂਪਰ ਪਾਣੀ ਦਾ ਲੈ ਜਾ ਕਰੂਗਾ, ਉਹਨੂੰ ਕਹਿ ਜਾ ਕਰੂੰਗੀ ਬਸ।
ਹਾਂ ਬਸ ਗੱਲ ਮੁਕਾ ਲਾ ਉਹਨੂੰ।
ਅੱਜ ਤੋਂ ਬਾਅਦ ਤੁਹਾਡੀ ਮਾਂ ਨੂੰ ਮੈਂ ਤੌੜਾ ਨਹੀਂ ਚੁਕਾਉਂਦੀ, ਗੱਲ ਖਤਮ ਆ।
ਹਾਂ ਭਾਬੀ ਬਸ ਸਾਨੂੰ ਗੁੱਸਾ ਆਉਂਦਾ, ਸਾਡੀ ਮਾਂ ਨੂੰ ਤੌੜਾ ਨਾ।
ਦੇਖੋ ਭੈਣ ਨੂੰ ਵੀ ਮੈਂ ਸਮਝਾ ਦਿੰਦੀ ਆ ਵੱਡੀ ਨੂੰ ਵੀ ਦੇਖ ਭੈਣੇ ਮੈਥੋਂ ਹੋ ਗਈ ਗਲਤੀ, ਅੱਜ ਤੋਂ ਬਾਅਦ ਮੈਂ ਪਾਣੀ ਦੇ ਤੋੜੇ ਨੂੰ ਨਹੀਂ ਭੇਜਦੀ ਬੇਬੇ ਨੂੰ।
ਚੱਲ ਆ ਜਾ, ਤੂੰ ਕਹਿ ਦੇ ਉਹਨੂੰ।
ਹਾਂ, ਭੈਣ ਤੋਂ ਵੀ ਗਲਤੀ ਮੰਨ ਲੈਣੀ ਆ, ਭੈਣ ਤਾਂ ਬਾਹਲਾ ਗੁੱਸਾ ਕਰ ਗਈ, ਉਹ ਕੁੜਮਾਂ ਦੇ ਬਾਹਰ ਬੈਠੀ ਬੇਬੇ ਸੋਹਣੀ ਨਹੀਂ ਲੱਗਦੀ।
ਹਾਂ ਗਲਤੀ ਮੰਨ ਲਾ। ਚੱਲ ਮੈਂ ਉਹੀ ਗੱਲ ਫੇਰ ਵੀ ਸਿਆਣੀ ਆ, ਮੈਂ ਬੈਠੀ ਨੇ ਸੋਚਿਆ ਜਾ ਚੱਲ ਵੀ ਹੁਣ ਆਖਰੀ ਨਾਲ ਲੱਗ ਕੇ ਜਾਵਾਂਗੇ।
ਫਿਰ ਮੈਂ ਤੈਨੂੰ ਤਾਂ ਹੀ ਤਾਂ ਮੈਂ ਕਹਿੰਦੀ ਆ, ਜੇ ਤੂੰ ਪੜ੍ਹੀ ਲਿਖੀ ਸੀ, ਤੂੰ ਸਿਆਣੀ ਸੀ, ਸਮਝਦਾਰ ਸੀ, ਤੂੰ ਮੇਰੇ ਕੋਲੇ ਆ ਗਈ।
ਹਾਂ
ਉਹ ਭੈਣ ਦੇਖ ਲੈ ਕਿਵੇਂ ਮੂੰਹ ਮੋਟਾ ਕਰੀ ਬੈਠੀ ਐ।
ਚੱਲ ਕੋਈ ਨਾ, ਫੇਰ ਕੀ ਗੱਲ।
ਮੈਂ ਕਿਹੜਾ ਤੁਹਾਡੀ ਆਈਆਂ ਦੀ ਕਦੇ ਇੱਜ਼ਤ ਨਹੀਂ ਕਰੀ, ਤੁਹਾਨੂੰ ਆਈਆਂ ਨੂੰ ਚਾਹ ਪਾਣੀ ਰੋਟੀ ਟੁੱਕ ਜਿਹੜਾ ਕੁਛ ਖਾਣਾ ਹੈ।
ਇੱਜ਼ਤ ਤਾਂ ਤੂੰ ਭਾਬੀ ਸਾਡੀ ਕਰਦੀ ਆ ਬਥੇਰੀ, ਬੇਬੇ ਨੂੰ ਐਂ ਦੇਖ ਕੇ ਸਾਨੂੰ ਗੁੱਸਾ ਆ ਗਿਆ, ਹੁਣ ਗੁੱਸਾ ਤਾਂ ਆਉਂਦਾ ਹੀ ਆ।
ਹਾਂ ਹੁਣ ਦੇਖ, ਹੁਣ ਤੁਸੀਂ ਆਈਓ, ਕੋਈ ਮੈਂ ਤੁਹਾਨੂੰ ਖਾਲੀ ਹੱਥ ਨਹੀਂ ਤੋਰਦੀ, ਜਾਂ ਤਾਂ ਤੁਹਾਨੂੰ ਕੋਈ 2 ਰੁਪਈਏ ਦੇ ਕੇ ਤੋਰਾਂਗੇ ਤੇ ਜਾਂ ਤੁਹਾਨੂੰ ਲੀੜਾ ਕੱਪੜਾ ਲੈ ਕੇ ਦੇਵਾਂਗੇ।
ਭਾਬੀ ਸਾਨੂੰ ਕਾਸੇ ਦੀ ਭੁੱਖ ਨਹੀਂ, ਸਾਡੀ ਮਾਂ ਨੂੰ ਸੌਖੀ ਰੱਖਿਆ ਕਰ।
ਫੇਰ ਬਈ ਕੋਈ ਗੱਲ ਨਹੀਂ, ਚੱਲ ਮੈਥੋਂ ਗਲਤੀ ਹੋ ਗਈ, ਮੈਂ ਇੱਥੋਂ ਬੇਬੇ ਨੂੰ ਭੇਜਿਆ ਗਿਆ ਵੀ ਬੇਬੇ ਪਾਣੀ ਦਾ ਤੌੜਾ ਲਿਆ ਦੇ, ਅੱਜ ਤੋਂ ਬਾਅਦ ਬੇਬੇ ਨੂੰ ਨਹੀਂ ਕਰਦੀ।
ਹਾਂ
ਲੈ ਭਈ ਕੰਨ ਫੜ ਕੇ ਮਾਫੀ ਮੰਗ ਲੈਣੀ ਬਸ।
ਚੱਲ ਚੰਗਾ, ਰੋਟੀ ਪਾਣੀ ਬਣਾ ਲੈ, ਖਾ ਕੇ ਜਾਵਾਂਗੇ ਅਸੀਂ।
ਨਾ ਰਹੋ ਅੱਜ ਤਾਂ, ਹਜੇ ਤਾਂ ਮੈਂ ਤੁਹਾਨੂੰ ਚਾਹ ਦੀ ਘੁੱਟ ਨਹੀਂ ਕਰੀ, ਪਹਿਲਾਂ ਚਾਹ ਬਣਾ ਕੇ ਦਿੰਦੀ ਆ।
ਸੀ ਅੱਜ।
ਐ ਕਰਦੀ ਆ, ਗੁੱਸਾ ਨਾ ਕਰੋ, ਗੁੱਸਾ ਦੇਖ ਦਿਓ ਮਾਰ।
ਐ ਤੇਰੇ ਨੂੰ ਪਤਾ ਸੀ, ਮੈਂ ਕਿਹਾ ਭਾਬੀ ਐਂ ਤਾਂ ਸਿਆਣੀ ਆ।
ਤੇਰੇ ਬਾਈ ਨੂੰ ਮੈਂ ਭੇਜਦੀ ਆ, ਤੁਹਾਡੇ ਖਾਤਰ ਬ੍ਰੈਡ ਪਕੌੜੇ ਮੰਗਾਉਣੀ ਆ।
ਚੱਲ ਕੋਈ ਨੀ, ਮੰਗਾ ਲਾ।
ਤੇ ਤੁਸੀਂ ਪੀਓ ਬਹਿ ਕੇ ਚਾਹ, ਵੱਡੀ ਭੈਣ ਨਾਲ ਵੀ ਮੈਂ ਕਰਾਂ ਗੱਲ ਕਿ ਤੂੰ ਕਰੇਂਗੀ।
ਠੀਕ ਆ, ਚੰਗਾ ਭਾਬੀ, ਹਾਂ ਹਾਂ, ਐ ਬਣ ਕੇ ਰਹਿ ਕਰ, ਸਾਨੂੰ ਤਾਂ ਐ ਚਾਅ
ਬਈ ਮੈਂ ਤਾਂ ਹੀ ਰਹਿਨੀ ਆ, ਆ ਭੈਣ ਨੇ ਥੋੜਾ ਜਿਹਾ ਆਉਂਦੀ ਆ, ਮੇਰੇ ਗਲ ਪੈ ਗਈ। ਚੱਲ ਮੈਂ ਜਾਨੀ ਆ, ਉਹ ਤੋਂ ਹੀ ਮੰਨ ਲੈਣੀ ਆ ਗਲਤੀ।
ਚੱਲ ਕੋਈ ਨੀ।
ਦੇਖ ਲਾ ਮਾਂ।
ਹਾਂ।
ਅੰਦਰ ਵੜਿਆ ਲਿਆ ਉਹਨੂੰ ਛੋਟੀ ਨੂੰ, ਲਾ ਲਈ ਮਾਂਗਰ।
ਕੀ ਆਲੀ?
ਕਹਿੰਦੀ ਉਹਦਾ ਤਾਂ ਦਿਮਾਗ ਨਹੀਂ ਵੱਡੀ ਦਾ, ਤਾਂ ਮੈਨੂੰ ਸੁਣੀ ਜਾਂਦਾ ਸਾਰਾ ਕੁਛ।
ਕੋਈ ਨਹੀਂ ਭੈਣੇ, ਗਲਤੀ ਹੋ ਗਈ, ਮੈਂ ਤੇਰੇ ਤੋਂ ਗਲਤੀ ਮੰਨ ਲੈਣੀ ਬਸ, ਤੇਰੇ ਤੋਂ ਵੀ ਮੰਨ ਲੈਣੀ। ਕੋਈ ਨਹੀਂ, ਇਹ ਤਾਂ ਉਹੀ ਗੱਲ ਨਿਆਣੀ ਐ, ਮੈਂ ਕਾਹਦੇ ਨਾਲ ਮਗਰ ਲਾ ਲਈ ਤਾਂ ਮੇਰੇ ਨਾਲ ਗੱਲਾਂ ਕਰਨ ਲੱਗ ਗਈ ਜਾ ਕੇ।
ਮੇਰਾ ਤਾਂ ਆਪ ਹੀ ਨਹੀਂ ਦਿਮਾਗ ਆ, ਮੈਂ ਤੈਨੂੰ ਝਾੜ ਕੇ ਬਿਠਾਤਾ, ਆਪ ਹੀ ਨਹੀਂ ਦਿਮਾਗ।
ਅਸੀਂ ਕਦੇ ਆਖਿਆ ਤੇਰਾ ਦਿਮਾਗ ਨਹੀਂ? ਅਸੀਂ ਤਾਂ ਕੋਈ ਆਖਿਆ ਨਹੀਂ ਵੀ ਤੇਰਾ ਦਿਮਾਗ ਨਹੀਂ, ਅਸੀਂ ਤਾਂ ਐ ਕਹਿੰਦੇ ਵੀ ਵੱਡੀ।
ਭੈਣੇ, ਭਾਬੀ ਵੀ ਐਡੀ
ਆਹੋ, ਤੈਨੂੰ ਤਾਂ ਬਰਿਆ ਲਿਆ ਨਾ, ਮੈਨੂੰ ਪਤਾ ਲੱਗ ਗਿਆ।
ਮਾੜਾ ਦਿਮਾਗ ਤੋਂ ਕੰਮ ਲਈ।
ਮਾਂ ਮੈਨੂੰ ਵੀ ਸੋਚ ਲੈਂਦੀ ਤੂੰ।
ਮੈਨੂੰ ਐ ਦੱਸ ਭੈਣੇ, ਮੇਰੀ ਗੱਲ ਸੁਣ, ਮਾਂ ਨੂੰ ਤੂੰ ਲੈ ਤਾਂ ਜਾਏਂਗੀ, ਮਾਂ ਦੀ ਉੱਥੇ ਕੱਟ ਤਾਂ ਹੋ ਜੂ ਤੇਰੇ ਸਹੁਰੇ?
ਕੱਟ ਤਾਂ ਮੈਂ ਆਪੇ ਕਰਾ ਦੂੰਗੀ ਕੱਟ ਤਾਂ।
ਨਹੀਂ ਨਹੀਂ, ਕੱਟ ਤਾਂ ਤੂੰ ਕਰਾ ਦੇਂਗੀ, ਇੱਥੋਂ ਤਾਂ ਤੂੰ ਮਾਂ ਨੂੰ ਲੈ ਜਾਏਂਗੀ ਘੜੀਸ ਕੇ ਤੇ ਗਾਂ ਬਗਾਨੀ ਮਾਂ ਨੂੰ ਜਾ ਕੇ ਅੱਡ ਕਰ ਦੇਂਗੀ, ਉਹ ਵੀ ਕਿਸੇ ਦੀ ਮਾਂ ਹੈ, ਮਾੜਾ ਮੋਟਾ ਸੋਚਿਆ ਕਰ, ਜੋ ਤੇਰੀ ਸੱਸ ਨਾਲ ਇਹਦੀ ਨਾ ਬਣੀ
ਫੇਰ ਬਣੀ, ਸਾਰਾ ਕੁਝ ਹੀ ਕਰਨਾ ਪੈਂਦਾ ਧੀਆਂ ਨੂੰ, ਦੇਖ ਕੇ ਮਾਂ ਦਾ ਦੁੱਖ ਸੁੱਖ ਦਾ ਕਰਨਾ ਹੀ ਪੈਂਦਾ ਸਾਰਾ।
ਆ ਫਿਰ ਤੁਹਾਡਾ ਭਰਾ ਆ ਗਿਆ ਭਾਈ, ਇਹਦੇ ਨਾਲ ਗੱਲ ਕਰ ਲਿਓ ਜੇ ਜ਼ਿਆਦੇ ਹੋ। ਮੈਂ ਤਾਂ ਦੇਖ ਇਹਨੂੰ ਭੇਜਦੀ ਆ ਤੁਹਾਡੇ ਵਾਸਤੇ, ਬ੍ਰੈਡ ਲਿਆਉਂਦਾ, ਪਕੌੜੇ ਲਿਆਉਂਦਾ, ਤੁਹਾਨੂੰ ਚਾਹ ਪਾਣੀ ਪਿਆਉਂਗੀ, ਰੋਟੀ ਬਣਾਉਂਗੀ, ਰਾਤ ਲਾ ਕੇ ਜਾਓ, ਜਾਂਦਕਾਂ ਨੂੰ ਲੀੜਾ ਕੱਪੜਾ ਦੇਵਾਂਗੇ।
ਭਰਾ ਤਾਂ ਆਪ ਦੇਖ ਲਿਆ, ਭਰਾ ਤਾਂ ਅੰਦਰ ਬੈਠਾ ਰਹਿੰਦਾ ਮੋਬਾਈਲਾਂ ਲੈ ਕੇ।
ਚੱਲ ਰਹਿ ਪਾ ਪੁੱਤ, ਅੱਜ ਰਹਿ ਪਾ।
ਕੀ ਗੱਲ ਭੈਣੇ, ਤੂੰ ਐ ਕਿਉਂ ਕਹੀ ਜਾਂਦੀ ਆ ਮੈਨੂੰ?
ਨਹੀਂ ਭਾਈ, ਤੂੰ ਵੀ ਮਾਂ ਇਹਦੇ ਮਾਂਗਰ ਲੱਗਦਾ ਹਰਪ੍ਰੀਤ ਦੇ।
ਉਹ ਨਹੀਂ ਭੈਣੇ ਨਹੀਂ, ਤੈਨੂੰ ਇਹ ਵਹਿਮ ਹੈਗਾ।
ਹਾਂ।
ਉਹ ਤੁਸੀਂ ਐਂ ਕਰੋ ਭੈਣ, ਤਾਂ ਕੋਈ ਗੱਲ ਨਹੀਂ, ਮੰਨ ਹੋ ਜੂਗੀ, ਭੱਜੇ ਜਾਓ ਹੋਟਲ ਤੇ ਸਮੋਸੇ ਤੇ ਪਕੌੜੇ ਫੜ ਕੇ ਲਿਆਓ।
ਦੇਖ ਲੈ ਬ੍ਰੈਡ।
ਝੋਲਾ ਲੈ ਜਾਣਾ ਮੈਂ।
ਆ ਲੈ ਜਾ ਝੋਲਾ।
ਖਾਸੀ ਨਹੀਂ ਹੁੰਦਾ।
ਪੁੱਤ ਤੂੰ ਆਓ
ਚੱਲ ਕੋਈ ਨੀ ਬੇਬੇ, ਰੱਖ।
ਬੇਬੇ, ਤੂੰ ਤਾਂ ਭੈਣ ਉਹਨਾਂ ਨੂੰ ਹੀ ਭੜਕਾ ਦੇਣੀ, ਮੈਂ ਤੈਨੂੰ ਦੱਸਾਂ, ਐਡੀ ਕਿੱਡੀ ਕੁ ਗੱਲ ਸੀ, ਜੇ ਤੂੰ ਥਾਪੜ ਦੀ ਥਾਪੜੀ ਜਾਂਦੀ, ਕੋਈ ਗੱਲ ਨਾ ਚੱਕਿਆ ਕਰ। ਚੱਲ ਭੈਣੇ, ਮੈਂ ਤੇਥੋਂ ਗਲਤੀ ਮੰਨਦੀ, ਮੈਥੋਂ ਗਲਤੀ ਹੋ ਗਈ।
ਨਹੀਂ ਭੈਣ, ਗਲਤੀ ਰੋਜ਼ ਹੀ ਕਰਦੀ ਆ।
ਚਾਹ ਪਾਣੀ ਪੀ ਲੋ, ਗਿਆ ਭਾਈ ਤੁਹਾਡਾ ਲੈਣ ਸਮਾਨ।
ਚੱਲ ਕੋਈ ਨਹੀਂ।
ਹੋਰ ਉਹ ਵੀ
ਬੈਠੀ ਆ, ਫਿਰ ਮੈਂ ਕਿਹੜਾ ਗੋਲੀ ਮਾਰਦੀ ਆਂ।
ਚੱਲ ਕੋਈ ਨੀ, ਚੁੱਪ ਕਰ ਤੂੰ ਹੁਣ।
ਆਹੋ ਫਿਰ ਗਲਤੀ ਮੰਨੀ ਜਾਂਦੀ, ਮਾਫ ਤਾਂ ਕਰਦੇ ਵੀ ਹਾਂ ਭਾਈ ਮਾਫ
ਚੱਲ ਕਰ ਦੇ ਮਾਫ।
ਕਰ ਲਾ ਚਾਹ ਪਾਣੀ।
ਤੂੰ ਵੀ ਕਰ ਦੇ।
ਚੰਗਾ ਲੈ ਭੈਣੇ, ਪੈਰੀਂ ਹੱਥ ਲਾ ਜਾਨੀ ਆ ਤੇਰੇ ਤੇ, ਤੂੰ ਤਾਂ ਵੱਡੀ ਐ, ਲਿਆਉਣੀ ਆ ਚਾਹ ਪਾਣੀ।
ਲਿਆਊਗੀ ਚਾਹ ਪਾਣੀ ਇਹ ਆਪੇ, ਚੱਲ ਚੱਲ ਗਿਆ।
ਹੁਣ ਪੈਰੀਂ ਹੱਥ ਲਾਉਂਦੀ ਆ, ਦੇਖ ਲੈ।
ਤਾਈ ਕੇ ਘਰੇ ਮੇਰੇ ਅੱਗੇ ਚਲੋ। ਹੋਰ ਹੋਰ ਇਹਨੇ ਆ ਜਾਊਗਾ ਗੱਲ।
ਜਾ ਆਉਣੇ।
ਤਾਈ ਕੇ ਕਿੱਧਰ ਲਈ ਜਾਂਦੀ ਐ? ਇੱਥੇ ਭਾ ਕੁੜੀਆਂ ਦਾ ਸਮਾਨ ਲੈਣ ਗਏ।
ਲੈ ਕੇ।
ਬੇਬੇ, ਮੈਨੂੰ ਪਤਾ ਹੈ ਜਿੰਨਾ ਬੈਠ ਤੇਰੇ ਚ ਆ ਨਾ, ਸਾਰਾ ਤੇਰੇ ਚ। ਬੈਠ ਬੈਠ ਭੈਣੇ,
ਰਾਜਵੀਰ। ਬੇਬੇ ਨੂੰ ਕੌਣ
ਖੰਡ ਆ ਜਾਣਾ ਫਿਰ ਉਹਨਾਂ ਨੇ ਘਰੇ।
ਕੋਈ ਨਹੀਂ, ਚਾਹ ਨਹੀਂ ਬਈ, ਚਾਹ ਪੀ ਕੇ ਜਾਏ।
ਗੱਲਾਂ ਬਾਤਾਂ ਕਰਦੇ।
ਆਪਣੇ ਬੈਠੇ ਤੂੰ ਖੰਡ ਪਾਈ ਜਾਂਦੀ ਐ।
ਬੇਬੇ, ਖੰਡ ਤਾਂ ਪਾਉਣੀ ਆ, ਫਿਰ ਤੁਸੀਂ ਫੇਰ ਵਗ ਜਾਓ, ਹੁਣੇ ਤਾਂ ਤਾਏ ਕੇ ਲੈ ਕੇ ਉੱਡ ਲਿਆ ਜੇ ਤਾਏ ਕੇ।
ਅਸੀਂ ਕਿਹੜਾ ਰਾਤ ਰਹਿੰਦੀਆਂ, ਸੁਣ ਮੁੜ ਆਵਾਂਗਾ।
ਭੈਣੇ, ਗੱਲ ਨਾ ਵਧਾ।
ਬੇਬੇ, ਤੂੰ ਬਹਿ ਜਾ, ਲੈ ਕੇ ਉਹਨੂੰ ਆ ਕੇ ਲੈ ਕੇ ਆ ਜਾਂਦਾ ਸਮਾਨ, ਚਾਹ ਪੀ ਕੇ ਜਾਣ ਦੇ, ਉਹਨੂੰ ਚਿਰ ਜਾਣ ਨਹੀਂ ਦਿੰਦੀ।
ਚੰਗਾ ਚਾਹ ਚੱਲ ਚਾਹ ਜਾ ਕੇ ਜਾ।
ਇੱਥੇ ਬਹਿ ਜਾ। ਲਿਆਉਣੀ ਆ।
ਦੇਖ ਲੈ ਲੈ।